ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਸ਼ੁੱਕਰਵਾਰ ਆ ਤੇ ਮੈਂ ਪਹੁੰਚ ਚੁੱਕਿਆ ਹਾਂ ਪਿੰਡ ਹਰੀਕੇ ਕਲਾਂ। ਇੱਥੇ ਦੋਸਤੋ ਹਰ ਸ਼ੁੱਕਰਵਾਰ ਬੱਕਰਾ ਮੰਡੀ ਲੱਗਿਆ ਕਰੂਗੀ। ਅੱਜ ਪਹਿਲੀ ਬੱਕਰਾ ਮੰਡੀ ਆ ਦੋਸਤੋ ਤੇ ਬਹੁਤ ਹੀ ਇਕੱਠ ਆ, ਚੰਗੇ ਜਾਨਵਰ ਆਏ ਆ ਸਾਰੇ, ਤੁਹਾਨੂੰ ਜਾਨਵਰ ਵੀ ਦਿਖਾਵਾਂਗੇ। ਤੇ ਹਰ ਸ਼ੁੱਕਰਵਾਰ ਦੋਸਤੋ ਇਹ ਮੰਡੀ ਲੱਗਿਆ ਕਰੂਗੀ ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ ਦੋਸਤੋ, ਇਸ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ ਤੇ ਇਸ ਮੰਡੀ ਦੀ ਦੋਸਤੋ ਰੌਣਕ ਨੂੰ ਵਧਾਇਆ ਕਰੋ। ਤੇ ਜਿੰਨੇ ਵੀ ਬੱਕਰੀ ਪਾਲਕ ਵੀਰ ਆ ਦੋਸਤੋ, ਬੱਕਰੀ ਪਾਲਕ ਧੰਦੇ ਨਾਲ ਜੁੜੇ ਆ, ਵਪਾਰੀ ਵੀਰ ਜੁੜੇ ਆ, ਬਹੁਤ ਫਾਇਦੇਮੰਦ ਗੱਲ ਆ ਦੋਸਤੋ, ਕਿਉਂਕਿ ਆਪਾਂ ਨੂੰ ਤੇਲ ਬਾਲ ਕੇ ਦੂਰ ਜਾਣ ਦੇ ਵਿੱਚ ਘਾਟਾ ਹੈ ਤੇ ਨੇੜੇ ਨੇੜੇ ਮੰਡੀਆਂ ਲੱਗਣ ਲੱਗ ਜਾਣ ਤਾਂ ਆਪਾਂ ਨੂੰ ਬਹੁਤ ਹੀ ਫਾਇਦਾ। ਤੇ ਆਹ ਸਾਹਮਣੇ ਜਾਨਵਰ ਤੁਸੀਂ ਦੇਖ ਰਹੇ ਹੋ ਦੋਸਤੋ, ਇਸ ਬੱਕਰਾ ਮੰਡੀ ਦੇ ਉੱਤੇ ਪਹੁੰਚੇ ਆ, ਹੋਰ ਵੀ ਜਾਨਵਰ ਆਏ ਆ। ਤੇ ਆਹ ਬੱਕਰੀ ਦਾ ਦੋਸਤੋ ਸੌਦਾ ਚੱਲਦਾ। ਤੇ ਪਹਿਲਾਂ ਆਪਾਂ ਗੱਲਬਾਤ ਕਰਦੇ ਆਂ ਵੀ ਕਿਹੜੇ ਵੀਰ ਦੀ ਆ। ਬਾਈ, ਆਪਣੀ ਆ ਜੀ ਇਹ?
ਹਾਂਜੀ, ਆਪਣੀ ਬਾਈ।
ਤੇ ਕਿਹੜਾ ਪਿੰਡ ਆਪਣਾ ਜੀ?
ਆਪਣਾ ਹੈ ਹਰੀਕੇ ਕਲਾਂ ਬਾਈ।
ਹਰੀਕੇ ਮੰਡੀ ਓਨਰ ਹੀ ਆ।
ਹਾਂਜੀ।
ਤੇ ਕੀ ਨਾਮ ਬਾਈ ਆਪਣਾ?
ਮੇਰਾ ਨਾਮ ਗੁਰਪ੍ਰੀਤ ਹੈ ਬਾਈ।
ਗੁਰਪ੍ਰੀਤ। ਤੇ ਬਾਈ ਜੀ, ਕਿੰਨੇ ਚਿਰ ਦੀ ਗੱਭਣ ਇਹ ਬੱਕਰੀ?
ਇਹ 2 ਮਹੀਨੇ ਤੋਂ ਉੱਪਰ ਹੀ ਹੈ ਬਾਈ।
2 ਮਹੀਨਿਆਂ ਤੋਂ ਉੱਪਰ। ਤੇ ਦੰਦ ਕਿਵੇਂ, ਪੂਰੇ ਦੰਦ ਹੀ ਹੈ ਜੀ?
ਅੱਠ ਦੰਦ ਚੱਕਦੀ ਹੈ ਜੀ ਨਵੇਂ।
ਅੱਛਾ, 6 ਦੰਦ ਕਰ ਗਈ ਆ ਪੂਰੇ ਤੇ 8 ਕਰ ਰਹੀ ਆ। ਤੇ ਕਿੰਨਾ ਮੁੱਲ ਬਲ ਕੀਤਾ ਬਾਈ ਇਹਦਾ?
ਮੁੱਲ ਤਾਂ ਬਾਈ ਇਹ ਆਪਾਂ ਨੂੰ 15,200 ਹੀ ਪਈ ਹੈ ਬਾਈ। ਗਾਂ ਹੁਣ ਆਮਣਾ ਦੱਸੂਗਾ।
15,200 ਦੀ ਪਈ। ਠੀਕ ਹੈ ਜੀ। ਤੇ ਗਾਂ ਬਾਈ ਲੈਂਦੇ ਕਿਹੜੇ ਆ ਜੀ?
ਮਾਮਾ ਭਾਂਜੇ ਸੌਦਾ ਕਰਦੇ ਆ।
ਮਾਮੇ ਭਾਂਜੇ ਦਾ ਸੌਦਾ ਚੱਲ ਪਿਆ।
ਮਾਮਾ ਭਾਣਜਾ ਸੌਦਾ ਵੀ ਪੈਸੇ ਵੀ ਜਾਇਜ਼ ਲਾਏ ਆ ਤੇ ਗਾਂ ਸੌਦਾ ਵੀ ਜਾਇਜ਼ ਹੋ ਜਾਣਾ।
ਸਹੀ ਗੱਲ ਹੈ।
ਹਾਂ ਵੀ ਕਰਾ ਵੀ ਆਮਨੇ ਸੌਦਾ।
ਬਈ ਹੁਣ ਇਹਨੇ ਕਿਹਾ ਵੀ ਮੈਂ ਬੱਕਰੀ ਲਈ ਇਹਨੇ ਦੀ।
ਹਾਂ ਲਈ ਆ, ਇਹਦੇ ਚ ਕੋਈ ਝੂਠ ਨਹੀਂਗਾ।
ਹਾਂ, ਤੇ ਹੁਣ ਆਪਾਂ ਕਰਦੇ ਆ ਸੌਦਾ ਵੀ ਇਹਨੇ ਵੀ।
ਬਾਕੀ ਇਹਨਾਂ ਦੀ ਰਿਸ਼ਤੇਦਾਰੀ ਵੀ ਤੁਹਾਨੂੰ ਪਤਾ ਵੀ ਬਹੁਤ ਵੱਡੀ
ਮਾਮਾ ਭਾਂਜਾ ਬਸ।
ਉਹ ਜਿਵੇਂ ਮਰਜ਼ੀ ਕਰ ਲੈਣ।
ਆ।
ਹਾਂ, ਲੈ ਵੀ 15.5 ਦੀ ਕਰਦੇ।
ਬੋਲਦੇ ਕੋਈ ਨਹੀਂ, ਧੱਕਾ ਕਰੀ ਜਾਂਦਾ ਯਾਰ।
ਉਹ ਠੀਕ।
300 ਦਾ ਕੀ ਆਉਂਦਾ ਹੁੰਦਾ ਹੈ?
ਹੋਰ ਲੈ,
ਉਹ ਹੋ ਲੈਣ ਦੇ, ਇੱਕ ਤਾਂ ਸੌਦਾ ਹੋਣ ਦਿਓ ਪਹਿਲੀ ਯਾਰ।
ਹੋਰ ਕਰ। ਪਹਿਲਾ ਸੌਦਾ
ਬਾਈ ਜਾਇਜ਼ ਜਾਇਜ਼ ਢੰਗ ਨਾਲ ਕਰੋ,
ਜਾਇਜ਼ ਨਾ ਕਰਾਂਗੇ ਆਪਾਂ।
ਜੈ ਜੀ ਗੱਲ ਕਰਦੇ।
ਜਿਵੇਂ ਆਂਦੇ ਹੁੰਦੇ ਨਾ ਬੱਕਰੀ ਅੰਨੀ ਵੀ ਵੇਖੋ।
ਮੰਨ ਲਾ ਪਤਾ ਕੀ ਆ, ਚਲੋ ਠੀਕ ਤੁਹਾਨੂੰ ਮੈਂ ਦੱਸਦਾ ਜੀ, ਪਹਿਲੀ ਤਾਂ ਗੱਲ ਇਹ ਵੀ ਕੁਆਲਿਟੀ ਇਹ ਬਾਈ ਕਹਿੰਦਾ ਵੀ ਬੱਕਰੀ
ਚੰਗੀ ਆ ਬੱਕਰੀ ਯਾਰ।
ਅਸੀਂ ਅੱਗੇ ਸਲਾਈ ਜਾਂਦੇ ਸੀ ਇਸ ਚੀਜ਼ ਨੂੰ, ਅਸੀਂ ਬੱਕਰੀ ਚੰਗੀ ਆ।
ਬੱਕਰੀ ਇਹ ਹੈਗੀ ਆ, ਬਹੁਤ ਟੌਪ ਕੁਆਲਿਟੀ ਦੀ ਬੱਕਰੀ ਆ ਤੇ ਆਪਾਂ 16,500 ਰੁਪਏ ਦੇ ਲੈਨੇ ਆ।
ਲੈ ਲਾ।
ਹੋ ਗਈ, ਹੋ ਗਈਆਂ ਬਾਈ।
ਚੱਕ ਬਈ, ਮਾਰ ਦਿਓ ਤਾੜੀਆਂ ਬਾਈ ਯਾਰ। ਲਓ ਜੀ, ਪਹਿਲਾ ਸੌਦਾ।
ਬੱਕਰੀ ਘੁੰਮੇ ਬਹੁਤ ਚੰਗੀ ਆ ਬੱਕਰੀ ਆ,
ਠੀਕ ਹੈ ਜੀ।
ਹਾਂਜੀ,
ਚੰਗੀ ਕੁਆਲਿਟੀ ਦੀ ਬੱਕਰੀ ਆ, ਬਹੁਤ ਚੰਗੀ ਆ। ਪਹਿਲੇ ਕੰਮ ਕਰਨ ਲੱਗੇ ਆਪਾਂ, ਪਹਿਲੀ ਬੱਕਰੀ ਰੱਖੀ ਇਹਨਾਂ ਨੇ
ਹਾਲੇ ਹੁਣੀ
ਅੱਛਾ ਜੀ,
ਤੇ ਪੂਰੀ ਟੌਪ ਕੁਆਲਿਟੀ ਦੀ ਬੱਕਰੀ ਆ, ਕੋਈ ਬੰਦਾ ਨਿੰਦਦਾ ਨਹੀਂ।
ਠੀਕ ਹੈ ਜੀ।
ਇਹ ਜੇ ਇਹੀ ਮੰਡੀ ਵੱਡੀ ਤੇ ਹੁੰਦੀ ਤਾਂ ਇਹੀ ਬੱਕਰੀ 25,000 ਰੁਪਏ ਦਾ ਘੱਟ ਉਹਨਾਂ ਨੂੰ
ਖੋਲੋ ਜੀ।
ਹੈਗੀ ਆ, ਹੈਗੀ ਆ, ਹੈਗੀ ਆ।
ਮਿਲਣੀ ਨਹੀਂ ਸੀ।
ਨਹੀਂ ਖੋਲ ਕੇ ਮਾੜਾ ਫੜ ਲੈ, ਫੋਟੋ ਬਣਾ ਲੈਂਦੇ।
ਬਾਈ ਜੀ, ਕੀ ਨਾਂ ਆਪਣਾ?
ਨਾ ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਪਿੰਡ ਕਿਹੜਾ ਜੀ? ਹਰੀਕੇ ਕਲਾਂ ਆ। ਬਹੁਤ ਬਹੁਤ ਧੰਨਵਾਦ ਜੀ ਸੌਦਾ ਕਰਨ ਦੇ ਲਈ। ਤੇ ਬੱਕਰੀ ਵੀ ਬਾਈ ਜਾਇਜ਼ ਢੰਗ ਨਾਲ, ਜਾਇਜ਼ ਰੇਟ ਨਾਲ ਮਿਲ ਗਈ ਆ। ਕੰਨਾਂ ਕੁੰਨਾਂ ਦੀ ਲੈਂਥ ਬਹੁਤ ਹੈ ਇਹਦੀ, ਬਹੁਤ ਚੰਗੀ ਕੁਆਲਿਟੀ ਆ।
ਨਹੀਂ ਠੀਕ ਹੈ ਯਾਰ।
100 ਨੂੰ ਜਾ ਵੜਿਆ।
ਇਹ ਲਵਪ੍ਰੀਤ ਦਾ ਓਨਰ ਸਾਹਿਬ ਨੇ ਵਿਕਰੀ ਵੇਚੀ ਬਈ।
ਹਾਂ ਬਾਈ ਲਵਪ੍ਰੀਤ ਨੇ।
ਬਾਈ ਜੀ ਭੂਮੇ ਬਾਈ, ਇਹ ਬੱਕਰੀ ਬਹੁਤ ਚੰਗੇ ਭਾਅ ਨਾਲ ਵਿਕ ਗਈ ਆ।
ਹਾਂਜੀ,
ਮੈਂ ਧੰਨਵਾਦ ਕਰਦਾ ਬਾਈ ਦਾ ਜਿਹਨੇ ਮੰਡੀ ਲਵਾਈ ਆ ਤੇ ਇੰਨਾ ਚੰਗਾ ਪ੍ਰਬੰਧ ਕੀਤਾ, ਤੇ ਧੰਨਵਾਦ ਕਰਦਾ ਅੰਕਲ ਦਾ ਜਿਹਨੇ ਪਹਿਲਾ ਸੌਦਾ ਕੀਤਾ, ਤੇ ਵਧਾਈਆਂ ਦਿੰਦੇ ਅੰਕਲ ਨੂੰ, ਬਹੁਤ ਬਹੁਤ ਵਧਾਈਆਂ ਤੁਹਾਨੂੰ ਅੰਕਲ ਜੀ ਮੰਡੀ ਤੇ।
ਸਹੀ ਹੈ ਜੀ। ਨਾਲੇ ਹੱਥ ਨਹੀਂ ਮੋੜਿਆ, ਜਿੰਨੇ ਦਾ ਕਰਤਾ ਬਾਈ ਨੇ ਵੀ ਮੰਨ ਲਿਆ।
ਹਾਂ, ਜਿੰਨੇ ਦਾ ਕਰਤਾ। ਲੈ ਬਾਈ, ਸੌਦਾ ਬਹੁਤ ਸੋਹਣਾ ਹੋ ਗਿਆ, ਧੰਨਵਾਦ ਕਰਦੇ ਸਾਰੇ ਵੀਰਾਂ ਦਾ।
ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਦੋਸਤੋ ਤੁਹਾਨੂੰ ਅਗਲਾ ਸੌਦਾ ਦਿਖਾਉਣੇ ਆ। ਲਓ ਵੀ ਆਹ ਬੀਟਲ ਪਾਠਾ, ਦੋ ਦੰਦ ਆ ਮੂੰਹੋਂ,
ਕਿਹੜੇ ਪਿੰਡੋਂ ਬਈ ਆ?
ਰਾਜ ਗਵਾਂਢ ਪਿੰਡ ਦਾ ਕਰਕੇ ਲੱਗੇ।
ਤੇ ਇਹ ਵਿਕਾਊ ਆ, ਬਾਈ ਮੰਡੀ ਤੇ ਲੈ ਕੇ ਆਏ ਆ। ਹਰੀਕੇ ਕਲਾਂ ਪਹਿਲੇ ਦਿਨ ਮੰਡੀ ਲੱਗੀ ਅੱਜ, ਤੇ ਬਾਈ ਦੀ ਆਪਾਂ ਪੁੱਛਦੇ ਆ ਇਹਦੇ ਬਾਰੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਕੀ ਨਾਮ ਬਾਈ ਜੀ ਆਪਣਾ?
ਸ਼ਮਿੰਦਰ ਸਿੰਘ,
ਸ਼ਮਿੰਦਰ ਸਿੰਘ। ਪਿੰਡ ਕਿਹੜਾ ਵੀਰੇ?
ਆਹੀ ਹਰੀਕੇ ਕਲਾਂ।
ਹਰੀਕੇ ਕਲਾਂ। ਤੇ ਇਹ ਪੱਠ ਦਾ ਬਾਈ ਕੀ ਮੰਗਿਆ?
ਇਹ 15 ਗਿਆ ਬਾਈ ਨੂੰ।
15,000। ਬਾਈ ਰਾਜਵੀਰ ਲੈਂਦਾ, ਬਰਾੜ ਬਠਿੰਡੇ ਵਾਲਾ।
ਦੇਣੀ ਕਿੰਨੇ ਦੀ ਆ ਬਈ ਯਾਰ? ਦੇਣ ਵਾਲਾ ਮੁੱਲ ਦੱਸ।
ਤੇ ਬਾਈ ਲੈਣ ਦੇਣ ਦੱਸ ਦੇ ਹੁਣ।
ਤੁਸੀਂ ਵੀ ਦੱਸੋ ਫਿਰ ਕੀ ਹੈ।
8000 ਰੁਪਏ ਦੇ ਦੇਣੇ।
8000 ਲਾਇਆ ਬਾਈ।
ਹਾਂ,
ਹਾਂ ਬਾਈ ਹੁਣ ਦੱਸ, ਰਾਹ ਪਾ ਦੇ।
ਨਹੀਂ, 8 ਤਾਂ ਨਹੀਂ ਹੈ ਯਾਰ।
ਬੋਣੀ ਕਰ ਮੰਡੀ ਦੀ ਯਾਰ, ਆਪਾਂ ਰਲ ਮਿਲ ਕੇ ਸੌਦਾ ਕਰਾ ਦਿੰਨੇ ਆ ਤੁਹਾਡਾ।
ਹੈਂ, ਹੂੰ, ਸੂਣ ਵਾਲੀ ਹੈ ਯਾਰ।
ਬਾਕੀ ਅੱਖ ਵੀ
ਹਾਂ,
ਅੱਖ ਬਰਾਉਣ ਆ ਪੱਠ ਦੀ,
ਅੱਖ ਵੀ ਲਾਲ ਆ ਯਾਰ ਬਈ, ਗੱਬਣ ਦੀ ਵੀ ਕੋਈ ਉਹ ਗਰੰਟੀ
ਆਹ ਕੰਨ ਕੁੰਨ ਤਾਂ ਵੇਖ ਯਾਰ।
ਅੱਖ ਨਹੀਂ ਚਿੱਟੀ ਇਹਦੀ। ਤੇ ਬਾਕੀ
ਖਾਲੀ ਆ।
ਚਲੋ ਹਜੇ ਗੱਭਣ ਦੀ ਵੀ ਗਾਰੰਟੀ ਨਹੀਂ ਨਾ।
ਹਾਂ, ਖਾਲੀ ਮੰਨ ਕੇ
ਗਾਂ ਕੋਈ ਖਾਲੀ ਹੋਵੇ ਗੱਭਣ ਹੋਵੇ, ਇਹਨਾਂ ਨੂੰ ਕੋਈ ਲਾਂਭਾ ਨਹੀਂ।
ਉਹਦੇ ਖਾਲੀ ਗੱਬਣਾ ਦਾ ਕੋਲੇ ਆ ਹੁਣ।
ਹਾਂ, ਉਹਦਾ ਕੋਈ ਲਾਂਭਾ ਨਹੀਂ ਖਾਲੀ ਗੱਭਣ ਦਾ, ਉਹਦਾ ਆਪਦੇ ਰਿਸਕ ਤੇ ਲੈਂਦੇ ਆ।
ਖਾਲੀ ਕਰ ਤੂੰ ਮੰਨ। ਦੇਣੀ ਕਿੰਨੇ ਦੀ ਤੂੰ ਆਦਾ? ਬਸ ਇੱਕ ਹੀ ਗੱਲ ਦੱਸ ਦੇ ਯਾਰ।
ਕੋਈ 500 ਹੋਰ ਘੱਟ ਜਾਂਗੇ ਯਾਰ, ਹੋਰ ਕੀ ਆ ਬਈ।
500 ਨਾਲ ਬਾਈ ਸੌਦਾ ਨਹੀਂ ਹੋਣਾ ਯਾਰ।
8.5 ਦੀ ਦੇ ਦੇ ਯਾਰ। ਫਰਕ ਵਾਲਾ
ਚੱਜ ਦਾ ਖੁੱਲਾ ਰਾਹ ਪਾ।
ਬਾਹਲਾ ਫਰਕ ਆ ਯਾਰ, ਅੱਧੋ ਅੱਧ ਦਾ ਫਰਕ
ਫਰਕ ਪੱਠ ਤੂੰ ਵੇਖ
ਹਾਂ, ਸੜਕ ਬਣਾ ਕੇ ਦੇ ਆ।
ਆ,
ਹੈ। ਖੰਡ ਮਿਸ਼ਰੀਆਂ ਦੀ ਸੜਕ ਬਣਾ ਕੇ ਦੇ।
ਅੱਧੋ ਅੱਧੀ ਦਾ।
ਉਹ ਆਂਦਾ ਖੁੱਲਾ ਰਾਹ ਪਾ, ਮੁੰਡਾ ਦਾ ਨਵਾਂ ਵਪਾਰੀ ਆ ਬਾਈ, ਇੱਧਰ ਵੇਖ ਤੂੰ ਕਰਾਂ, ਖੁੱਲਾ ਰਾਹ ਪਾ ਦਾ।
ਕੀ ਬਣਾ ਕੇ ਦੇ ਭਾਈ ਦੱਸ।
ਸੜਕ ਦਾ ਪਾ।
ਸੜਕ ਪਾਤਾ ਫਿਰ।
ਹਾਂ, ਸੜਕ ਪਾ ਉਹ ਆਂਦਾ ਬਾਈ।
ਫੁੱਟ ਤੋਂ ਉੱਤੇ ਤਾਂ ਕੰਨ ਹੀ ਹੋਣਗੇ ਯਾਰ ਇਹਦੇ, ਕਿਹੜੇ ਕਿਹੜੇ ਕੰਨ ਆ, ਕੱਲੀ ਅੱਖ ਚੱਲ ਆਪਾਂ ਕਹਿ ਸਕਦੇ ਹਾਂ।
ਬਹੁਤ ਚੰਗੇ ਬੱਕਰੇ ਦੀ ਬੈਠਾ ਇਹ।
ਬਸ ਇਹ ਵੇਖ ਲਾ ਵੀ ਮੈਕਸ ਬਣ ਗਈ ਇਹ ਅੱਖ ਨਾਲ ਆ। ਹੁਣ ਇਹਦਾ ਭਾਵੇਂ ਇਹਦਾ ਕੰਨ ਛੋਟਾ ਇਹਦੇ, ਪਰ ਇੱਕ ਚੀਜ਼ ਹਾਂ ਰਹਿ ਨਹੀਂ ਰਲਦੀ ਉਹਨਾਂ ਦੀ।
ਹਾਂ, ਪੱਠ ਸਹੀ ਯਾਰ, ਪੱਠ ਨਹੀਂ ਹੈਗੀ। ਕੱਲਾ ਅੱਖ ਨਹੀਂ, ਨਾਲ ਸਿੰਗ ਦਾ ਵੀ ਫਰਕ। ਰੇ ਨਹੀਂ ਰਲਦੀ।
ਕਿੰਨੇ ਕੁ ਦੀ
ਬੋਲ ਫਿਰ ਛੰਡ ਕੇ ਦੱਸ ਦੇ ਬਾਈ, ਢਿੱਡੋਂ ਦੱਸ ਕਿੰਨੇ ਦੀ ਵੇਚਦਾ।
ਆ ਜਾ ਹੁਣ।
ਆ? ਚਾਚੇ ਦਾ ਪੁੱਤ।
ਜਾਂ ਬਾਈ ਰਾਇ ਦੇਈ ਜਾਇਜ਼
ਲਾ ਯਾਰ
ਹਾਂ, ਸਹੀ ਸਹੀ, ਜਾਇਜ਼ ਜਾਇਜ਼ ਚੱਲ, ਸਹੀ ਗੱਲ ਆ ਯਾਰ।
ਜਾਇਜ਼ ਰਾਇ ਦੇਈ।
ਰੁਪਿਆ ਕਹਿੰਦਾ ਬਾਈ ਲਾ।
ਬਾਈ 9000 ਦੀ ਲੈ ਜਾਂਦੇ ਆ।
ਥੱਲੇ ਆ ਕੇ ਦਾ ਗੱਲ ਕਰ, ਕਾਪੀ ਤੋਂ ਥੱਲੇ,
ਆ ਸਾਹਮਣੇ ਆ, ਸਾਹਮਣੇ ਆ।
ਨਹੀਂ ਨਹੀਂ,
ਕਾਪੀ ਤੋਂ ਥੱਲੇ ਆ ਕੇ ਦੱਸ ਬਾਈ।
ਨਹੀਂ 13 ਦੀ ਦੇ ਦੇਵਾਂਗੇ ਫਿਰ, ਠੀਕ ਆ। ਨਹੀਂ ਨਹੀਂ,
9000 ਦੀ ਚੱਲਦੀ ਹੈ ਤੇਰੇ।
ਨਹੀਂ
ਉਹ ਵੇਖ ਲੈ ਭਰਾਵਾ, ਸਹੀ ਆ।
ਹਜ਼ਾਰ ਠੋਕਤਾ ਵਿੱਚ ਪਹਿਲੀਆਂ ਜੀ। ਹੈਂ,
ਹੋਰ ਦੇਖੀ ਓਏ ਨਾ ਯਾਰ ਬਾਈ, ਕਿਉਂ ਕੋਈ ਨਾ ਗੱਪ
ਇਹ ਤਾਂ ਕੁੱਤੀਆਂ ਜੀਭ ਥੱਲੇ ਰੱਖ ਲੈਂਦਾ।
ਉਹਨੇ ਸੜਕ ਵੱਡੀ ਪਾਤਾ ਨਾ ਬਾਈ ਨੇ।
ਹਾਂ, ਫੂ ਫੂ ਵੀ ਹੋਰ 2 ਮਹੀਨੇ।
ਦੱਸ ਫਿਰ ਬਾਈ।
ਨਹੀਂ ਬਈ ਯਾਰ, 13 ਹੁਣ ਕਹਿ ਤਾਂ ਦਿੱਤਾ, 15 ਮੰਗਿਆ, 2000 ਆਪਾਂ ਘੱਟ ਗਏ ਯਾਰ ਸਿੱਧੇ। ਉਹ ਤਾਂ 500 ਹੀ ਵਧੇ ਆ।
ਕਿਉਂ ਬਈ ਗੱਲ ਇਹ ਆ ਵੀ
ਵਜਨ ਮੁਤਾਬਕ ਤਾਂ ਪੈਸੇ
ਹਾਂ
ਕੁਆਲਿਟੀ ਕਰਕੇ ਮਾੜਾ ਮੋਟਾ।
ਆਵਾਜ਼ ਦੋ ਦੰਦ, ਮੂੰਹ ਵੀ ਦੋ ਦੰਦ ਆ।
ਲਾ ਦੇਣੇ ਆ।
ਤੇ ਗਾਂ ਬਣੀ ਨਾ ਬਣੀ ਦੀ ਵੀ ਉਹ ਆਂਦੇ ਵੀ ਕੋਈ ਗਾਰੰਟੀ ਨਹੀਂ, ਭਾਵੇਂ
ਨਹੀਂ ਬਣੀ ਆ ਯਾਰ, ਬਣੀ ਆ।
ਉਹ ਬਾਈ ਯਾਰ 10,000 ਜਾਇਜ਼ ਕਿੰਨੇ ਦੀ ਆ?
ਖਾਲੀ ਹੋਵੇ।
ਕੰਨ ਵੀ ਕੱਟਿਆ, ਉਹ ਕੰਨ ਵੀ ਕੱਟਿਆ ਇਹਦੇ ਫੋਲਡਰ ਆ ਪੱਟ ਚ।
ਕੰਨ ਕੱਟੇ ਨੂੰ ਕੀ ਹੋ ਜਾਊਗਾ?
ਹੋਰ ਉਹ ਬਾਈ ਕੰਨ ਕੱਟੇ ਨੂੰ ਮੈਂ ਹੁੰਦਾ ਸਹੀ ਗੱਲ ਆ ਯਾਰ।
ਨਹੀਂ, ਕੰਨ ਕੱਟੇ ਨੂੰ ਇਹ ਕਿਹੜਾ ਮਾਤਾ ਦੀ ਹੈ? ਨਹੀਂ
ਮੋਟੂ ਜਾਇਜ਼ ਹੀ ਦੱਸ ਦਿਓ ਵੀ ਬੰਦੇ
ਨਹੀਂ ਨਹੀਂ ਕੋਈ
ਬਸ ਯਾਰ ਹੁਣ ਉਹਨਾਂ ਦਾ 500 ਵਧੇ, ਮੈਂ 2000 ਘਟ ਗਿਆ ਯਾਰ।
ਇੰਨਾ ਕੋਈ
ਹਾਂ
ਜਾਇਜ਼ ਕਿੰਨੇ ਦੇਣੀ ਹੈ? ਇੱਕੋ
ਯਾਰ
9.5 ਦੀ ਕਰਦੇ ਯਾਰ ਜਾ।
ਗੰਢ ਕੇ ਦੱਸ ਦੇ
ਜਾਂ 9.5 ਦੀ ਹੋ ਗਈ, ਫੜਾ ਸਾਈ ਯਾਰ,
ਪੂਰੇ ਸੁੱਕੀ ਦੀ ਦੇਣੀ ਆ ਯਾਰ, ਉਹਨਾਂ ਨੂੰ ਛੱਡ ਤੂੰ ਜੇ ਤਾਂ ਮਾਨਤ ਤੇਰਾ ਪੂਰਾ ਕੰਮ ਕਰਤਾ ਤੇ ਦੇ ਦੇ ਜਾਇਜ਼ ਆ।
ਫੜਾ ਯਾਰ ਸਾ।
ਬਾਈ।
ਯਾਰ ਮੈਂ 12.5 ਦੀ ਦੇ
ਉਹ ਸਾਈ ਤੋਂ ਬਿਨਾ ਕਾਹਦੇ ਸੌਦੇ ਹੁੰਦੇ ਆ ਭਰਾਵੋ, ਤੁਸੀਂ ਕੱਚਾ ਖੇਡ ਖੇਡੀ ਜਾਂਦੇ ਆ ਯਾਰ।
ਉਹ ਸਾਰੇ ਪੈਸੇ ਦੇ ਦੇਣੇ
ਉਹਨੇ ਨਹੀਂ 12 ਪੂਰਾ
ਆ ਲੈ, 10,000 ਦੀ ਹੋ ਗਈ ਯਾਰ, ਹੋ ਗਈ।
ਆ ਫੜ ਯਾਰ, ਕਰਤੀ ਜਿਵੇਂ ਬੋਗੇ ਨੇ ਕਰਤੀ।
ਉਹ ਬਾਈ ਕਰਾ ਦੇ ਬੋਲੇ ਯਾਰ।
ਫੜ ਲਾ
ਠੀਕ ਆ ਬਾਈ।
ਮੈਂ ਯਾਰ 2500।
ਹੈ ਬਾਈ, ਮੈਂ ਚੱਕ ਲਾ ਕੋਈ ਪੁੱਛਣਾ, ਮੈਂ ਚੱਕ
ਉਹ ਬਾਈ ਦੇ ਰਿਹਾ ਯਾਰ ਹੁਣ,
ਉਹ ਬਾਈ ਸਹੀ ਆ
ਲਾ ਕੋਈ
ਮੈਂ ਤੁਹਾਨੂੰ 2000 ਰੁਪਇਆ
ਯਾਰ, ਸਾਡਾ ਨਾ ਗਲ ਘੋਟ।
ਗਾਹਕਾਂ ਚੱਲ
ਤੜਾਤਾ, ਉਹ ਤਾਂ ਬਿਨਾਂ ਪੁੱਛੇ ਤੋਂ ਹੀ ਹੋਣਾ।
ਹਾਂ
ਫੇਰ ਹੀ ਆ ਕੰਮ
ਬਾਈ ਯਾਰ ਗੱਲ ਪਤਾ, ਬਾਈ ਨੇ ਲੈਣੀ, ਤੂੰ ਵੇਚਣੀ ਹੈ। 10,000 ਰੁੱਕਾ ਪੁੱਕਾ ਰੱਖ ਲਈ, ਲਿਖਾਈ ਬਾਈ ਕਰਾ।
ਉਹ ਤੇਰਾ ਕਿਤੇ ਫਾਇਦਾ ਕਰਾ ਦੂਗਾ ਬਾਈ।
ਹੈ
ਨਹੀਂ ਯਾਰ
ਕਿੰਨੇ ਦੀ ਕਰਤੀ
10,000
10,200
10 ਦੀ ਤਾਂ ਨਹੀਂ ਯਾਰ, ਥੋੜੀ ਹੈ ਯਾਰ 10 ਦੀ।
ਯਾਰ?
ਲਿਖਾਈ ਅਗਲੇ ਨੇ ਕਰਾਉਣੀ।
ਨਹੀਂ ਯਾਰ 10,000 2 ਮਹੀਨਿਆਂ ਨੂੰ ਕਰੇ ਫੂਫੂ ਤੋਂ ਨੱਕ ਦੇਊਗੀ
ਨਹੀਂ,
ਕਿੱਥੇ ਬਾਈ ਯਾਰ ਲੱਗਦੀ ਤਾਂ ਹੈ ਨਹੀਂ ਇਹ ਸੂਣ ਵਾਲੀ ਆ, ਕਿਹੜਾ ਕਹਿੰਦਾ ਸੂਣ ਵਾਲੀ?
ਯਾਰ। ਗੱਲ ਪੱਕੀ ਯਾਰ, ਖਾਲੀ ਨਹੀਂ ਆ, ਬਣੀ ਹੈ ਯਾਰ,
ਖਾਲੀ ਆ ਪੱਠ ਯਾਰ, ਗਾਰੰਟੀ ਆ।
ਬਣੀ ਹੈ ਯਾਰ ਪੱਟ।
ਉਹ ਇਹ ਤਾਂ
ਮੈਂ ਕਹਿੰਦਾ ਪੱਠ
ਉਹ ਬਣੀ ਨਾ ਬਣੀ ਦੀ ਉਹ ਆਂਦਾ ਵੀ ਗਾਰੰਟੀ, ਲਾਂਭਾ ਕੋਈ ਨਹੀਂਗਾ।
ਬਾਈ ਹੁਣ ਕਾ ਕਿਸਮਤ ਹੈ, ਤੈਨੂੰ ਲਾਂਭਾ ਨਹੀਂ ਦਿੰਦਾ ਯਾਰ ਬਾਈ।
ਤੂੰ ਤਾਂ ਫੰਡਰ ਕਰਕੇ ਦੇਣੀ ਆ ਯਾਰ।
ਖਾਲੀ ਹੋਵੇ ਫੰਡਰ ਹੋਵੇ ਤੁਹਾਨੂੰ ਲਾਂਭਾ ਨਹੀਂ ਆਉਂਦਾ।
ਨਹੀਂ ਯਾਰ
10,000 ਰੁਪਿਆ ਗਿਣ ਲਾ, ਲਿਖਾਈ ਆਪੇ ਕਰਾ ਦੂਗਾ ਇਹ।
ਕਰ ਦਿਆਂਗੇ ਬਸ, ਇਦੂ ਘੱਟ ਹਾਂ
ਆ ਫੜ ਯਾਰ, ਫੜ ਆ ਲੈ।
ਆ ਸਾਈ ਤੋਂ ਬਿਨਾ ਜਿਹੜਾ ਸੌਦਾ ਕੀਤਾ ਨਾ ਤੁਸੀਂ, ਕਰੜਾ ਕਰਤਾ ਕੰਮ।
ਫੜਾ ਦੱਸ ਦੇ।
10.5 ਦੀ ਕਰ।
ਨਹੀਂ
ਸਾਈ ਤੋਂ ਬਿਨਾ ਜਿਹੜਾ ਬਾਹਰ ਬੋਲੀ ਗਏ ਆ, ਸਾਈ ਅਗਲੇ ਦੇ ਹੱਥ
ਉਹ ਠੀਕ ਆ, ਮੰਨ ਜਾ, ਚੰਗਾ ਰਹੇਗਾ, ਵਧੀਆ
ਨਹੀਂ ਯਾਰ ਮੈਂ
ਤੇ ਧਰ ਕੇ ਸੌਦਾ ਕਰੀ।
ਵਿਅਕਤੀ ਆ। ਜਾਇਜ਼ ਆ ਕਿ ਨਹੀਂ ਤੇਰੀ ਦੱਸ ਦੇ ਯਾਰ।
ਨਹੀਂ ਯਾਰ 12.5 10.5 ਦੀ ਯਾਰ 2 ਮਹੀਨਿਆਂ ਨੂੰ ਫੂਕ।
ਉਹ ਉਹਨਾਂ ਨਾਲ ਵੀ ਧੱਕਾ ਬਾਈ ਕਰਨਾ ਵੀ ਬੰਦੇ ਨੇ
ਉਹ ਬਾਈ ਯਾਰ ਗੱਲ ਪਤਾ ਕੀ ਗੱਲ ਹੈ,
ਓ ਬਾਈ ਤੁਹਾਡੇ ਪਿੰਡ ਆਏ ਆ ਭਰਾਵਾ, ਮਾਨਤਾ ਰੱਖ ਦਿਓ ਬਾਈ।
ਉਹੀ ਤਾਂ ਗੱਲ ਆ।
ਇੱਕ ਗੱਲ ਇਹ ਆ, ਬੰਦੇ ਬਹੁਤ ਖੜੇ ਜੇ ਕਿਸੇ ਨੂੰ ਲਿਖਾਉਣੀ ਵਿਖਾ ਵੀ ਲੈ ਆਉਂਦੇ, ਅਗਲੇ ਸਸਤੀ ਲੈ ਗਏ।
ਦੱਸ
ਮੈਂ ਯਾਰ 12,000 ਦੀ ਦੇ ਦੂੰਗਾ ਬਸ ਬਈ,
ਨਹੀਂ ਚੱਲ ਬਾ
ਨਹੀਂ ਫਿਰ ਇਦੋਂ ਬਾਅਦ ਤਾਂ ਹੋਣੀ ਨਹੀਂ।
ਇਦੋਂ ਘੱਟ ਨਹੀਂਗਾ, ਇਦੋਂ ਘੱਟ
ਠੀਕ ਆ ਫਿਰ ਹੁਣ ਯਾਰ।
ਛੱਡ ਬਾਈ ਐਵੇਂ
3000 ਰੁਪਇਆ ਘੱਟ ਗਏ ਤਾਂ 500।
ਉਹ ਬਾਈ ਯਾਰ ਰੁਪਈਆ ਅਗਲੇ ਨੇ ਵੇਚਣੀ ਹੈ।
ਉਹ 12,000 ਦੀ ਲੈ ਕੇ ਕਿੱਥੇ ਵੇਚੂ ਉਹ?
ਨਹੀਂ ਨਹੀਂ, ਫੜ ਯਾਰ ਸਾਈ ਉਹ ਤੂੰ।
ਮੈਂ ਤਾਂ ਵੇਚਣੀ ਨਹੀਂ ਸੀ, ਉਹ ਹੀ ਲਿਆਂਦੀ ਸੀ।
ਅਗਲੇ ਵਾਲੇ ਜਿੰਨੇ ਗੁੰਜਾਇਸ਼ ਸੀ ਕੱਢ ਕੇ ਮੈਂ
ਉਹ ਬਾਈ ਯਾਰ ਗੁੰਜਾਇਸ਼
ਉਹ
10,500 ਕਹਿਤਾ, ਹੋਰ
ਉਹ
ਨਹੀਂ ਆਪਾਂ ਤਾਂ ਵੇਚਣ ਦਾ ਹੀ
ਦੱਸ।
ਜਿਹੜਾ ਬੋਲਦਾ ਸੀ 1000 ਠੋਕ ਦਿੰਦਾ ਸੀ, ਕੋਈ 500 ਠੋਕ ਦਿੰਦਾ ਸੀਗਾ।
ਨਹੀਂ ਇਰਾਦਾ ਹੀ ਚੱਲ ਇਹ ਕਹਿ ਤਾ ਨਹੀਂ ਬਣੀ ਹੈ ਪੱਟ।
ਜਿਹੜਾ ਕੰਮ ਕਰਤਾ
8 ਤੇ 8 ਦੀ ਮੰਗੀ ਸੀ ਉਹਨੇ।
ਆਹ ਤਾਂ ਦੇ ਦੇ, ਆਹ ਤਾਂ ਦੇ ਦੇ। ਨਹੀਂ ਪੱਕੀ ਹੈ ਯਾਰ, ਇਹ ਯਾਰ ਬੋਲੀ ਨਹੀਂ ਮਗਰ।
ਨਹੀਂ ਨਹੀਂ ਪੱਕੀ ਨਹੀਂ, ਉਹ ਤੋਂ ਬਾਅਦ ਫਿਰ ਬੋਲੀ ਨਹੀਂ, ਨਹੀਂ ਬੋਲ ਪੈਣਾ ਹੀ ਨੇ।
ਮਾਰ ਬਾਜ ਨੂੰ ਛੱਡ ਉਹਨੂੰ।
ਅੜ ਜਾ ਕੋਈ ਨਾ।
ਓ ਯਾਰ ਖੜ ਜਾ।
ਤੇ ਨਾ ਪਿਆ ਕਰੋ, ਚੰਗਾ ਰਹੇਗਾ ਤੈਨੂੰ ਦੱਸਤੀ ਗੱਲ।
ਲਓ ਵੀ ਆਹ ਪੱਠ 10,500 ਦੀ ਹੋ ਗਈ ਆ, ਬੋਗੇ ਨੇ ਲੈ ਲਈ ਆ।
ਦੱਸ ਬਾਈ।
ਹੋ ਗਿਆ ਓਕੇ ਕੰਮ।
10,500 ਰੁਪਿਆ ਹੁਣ ਕੀ ਆਦਾ?
ਨਹੀਂ ਯਾਰ
ਉਹ ਜਾਇਜ਼ ਆ ਯਾਰ ਹੁਣ ਤਾਂ ਯਾਰ ਉਹ ਕਾਹਦੇ
ਉਹ ਤਾਂ ਐਵੇਂ ਨਹੀਂ ਲਿਆ ਜਾ, 100 200 ਪਿੱਛੇ ਕਰਦੇ ਹੁੰਦੇ ਆ, ਦੱਸ ਯਾਰ ਉਹੀ
ਉਹ 150 ਪਿੱਛੇ ਨਹੀਂ
ਯਾਰ ਪਵਾ ਇਹ ਕਾਹਦੇ ਉੱਤੇ ਬਈ
ਤਾਂ ਗੱਲ ਆ।
ਚੀਜ਼ ਰੱਖੀ ਦੀ ਹੁੰਦੀ ਯਾਰ।
ਯਾਰ।
ਚੱਲ ਲਿਖਾ ਦੇ ਯਾਰ, ਲਿਖ ਲਿਆ ਕੇ ਯਾਰ।
ਉਹ ਪੈਸੇ ਕਢਾ, ਪੈਸੇ ਕਢਾ
ਗਣਾ ਪੈਸੇ।
ਸਾਢੇ ਦਸ ਕਰਦਾ
ਬਸ।
ਨਹੀਂ ਨਹੀਂ, 10.5 ਤਰਦਾ ਮਿਲੂਗਾ, ਤੂੰ ਲਿਖਾਈ ਮੈਂ ਕਰਾਉਂਗਾ।
ਜਾ ਕਰਾ ਦੂੰ, ਜਾ ਯਾਰ, ਜਾ ਯਾਰ, ਜਾ ਯਾਰ,
ਹਾਂ ਹਾਂ, ਬਸ ਸਹੀ ਆ, ਹੋ ਗਈ, ਸਹੀ ਆ ਬਾਈ। ਲਓ ਵੀ ਸੌਦਾ ਦੋਸਤੋ ਹੋ ਗਿਆ, ਬਹੁਤ ਵਧੀਆ ਸੌਦਾ ਹੋ ਚੁੱਕਿਆ ਹੈ ਹਰੀਕੇ ਕਲਾਂ ਬੱਕਰਾ ਮੰਡੀ ਦੇ ਉੱਤੇ,
ਜਾ ਯਾਰ, ਕਰਾ ਦੇ।
ਲਓ ਮਹਾਰਾਜ ਜੀ ਲਓ।
ਤੇ ਲਿਖਾਈ ਹੋ ਰਹੀ ਹੈ ਇਸ ਪੱਠ ਦੀ। 10,500 ਦਾ, 10,500 ਬੋਗੇ ਸਰਪੰਚ ਨੇ ਦੇਣਾ ਤੇ ਲਿਖਾਈ ਦੇਣੀ
ਚੱਕ ਦੀ ਗਰੀਬੀ ਕਿ ਨਹੀਂ ਫਿਰ? ਲੈ ਬਾਈ ਪਾਰਟਨਰ ਸਾਹਿਬ, ਆ ਕਰ ਦਿਓ ਜੀ। ਕਿੰਨੇ ਦਾ ਜਾਇਜ਼ ਦੱਸ ਦੇ ਵੀ ਜਿਸ ਚ ਨੋ ਇੰਨੇ ਦਾ ਦੇਣਾ, ਇਹ ਤੋਂ ਘੱਟ ਦੇਣਾ ਨਹੀਂਗਾ।
ਹੈ। ਹਰੀਕੇ ਕਲਾਂ ਬੱਕਰਾ ਮੰਡੀ ਦੇ ਬਾਈ ਨਾਲ
13,000 ਦਾ ਦੇਣਾ ਜਿਹਨੂੰ ਮਰਜ਼ੀ।
ਤੇ ਹੈਗਾ ਇਹ ਬਾਈ ਫੀਟਰ ਦਾ। ਬਾਈ ਕੀ ਮੁੱਲ ਮੰਗਿਆ ਇਹਦਾ?
ਇਹਦਾ ਮੰਗਿਆ ਹੀ 20,000 ਰੁਪਿਆ।
20,000 ਮੁੱਲ ਆ ਬਾਈ ਇਹਦਾ।
ਕੀ ਲਾਇਆ ਬੋਗਿਆ?
ਲਾਭ ਹੋ ਗਿਆ ਕੋਈ ਨਾ ਕੋਈ।
13,000 ਰੁਪਿਆ ਕਹਿਦਾ ਯਾਰ।
ਜਾਇਜ਼ ਰੁਪਈਏ ਲਾ, ਬੱਕਰਾ ਸਾਹਮਣੇ ਵਿਕਿਆ ਸਾਰਿਆਂ ਦੇ।
ਚੱਕਾ ਤਾਂ ਚੱਕ ਜਾਊਗਾ ਖਾਲੀ, ਭੈਣ ਦੇ ਯਾਰ ਦੀ ਰਜਾਈ ਵਰਗੀ ਆ।
ਉਹ ਉੱਤੇ ਲੈਣ ਨੂੰ ਵਧੀਆ।
ਖੱਲ 5 ਕਿਲੋ ਦਾ ਫਰਕ ਪਾ ਦਿੰਦੀ ਆ। ਕਿੱਥੇ ਫਿਰਦੇ ਆ, ਬਹੁਤ ਕੁ ਵੇਚਣਾ ਪੈਂਦਾ ਵਪਾਰ ਦੇ ਵਿੱਚ
ਇਹ ਉਸ ਕੰਮ ਵਾਲਾ ਹੀ ਹੈ ਨਹੀਂ।
ਹੈ।
ਇਹ ਬਰੀਡਰ ਹੈ ਯਾਰ।
ਇਹ ਜੇ ਇਹ ਵੱਢ ਲਿਆ ਤਾਂ ਫਿਰ ਬਸ, ਫਿਰ ਕੀ ਫਾਇਦਾ, ਚਿੱਕੜ ਮਹਿਦਾ ਫਿਰਦਾ।
ਉਹ ਮੇਰੇ ਕੋਲ ਇਹਦੀ ਨਸਲ ਹੈ ਨਹੀਂ, ਤਾਂ ਮੈਂ ਰੱਖ ਲੈਂਦਾ।
ਇਹ ਤਾਂ ਹੁਣ ਤੂੰ ਵੇਖ ਬਈ, ਫਿਰ ਪੰਗੇ ਨਾ ਲੈ,
ਨਸਲ ਬਣਾ ਲਈ।
ਹਨਾ।
ਫਿਰ ਨਾ ਲੈ ਪੰਗੇ।
ਆ ਮਿਸ਼ਰੀ ਨਾਲੇ ਕੱਦ ਵੀ ਮੈਚਿੰਗ ਕਰਦਾ ਇਹਦੇ ਨਾਲ, ਕੱਦ ਵੀ ਵੇਲਾ ਤੇ ਜਿੱਡੇ ਮੈਚਿੰਗ ਕਰਦਾ ਤੇ ਉਹ ਜਿਹੇ ਰੰਗ ਰੂਪ ਵੀ ਆ।
ਲਓ ਬਈ, 20,000 ਰੁਪਿਆ ਮੁੱਲ ਕੀਤਾ ਬਾਈ ਫੀਟਰ ਨੇ, ਮੰਡੀ ਓਨਰ ਆ ਜਿਹੜੇ। ਤੇ ਬੱਕਰਾ ਸੋਹਣਾ ਹੈ, ਜੇ ਕਿਸੇ ਨੂੰ ਚੰਗਾ ਲੱਗਦਾ ਤਾਂ ਬਾਈ ਨੂੰ ਫੋਨ ਕਰ ਲੈਣ। ਤੇ ਬਾਈ ਨੰਬਰ ਬੋਲੀ ਆਪਣਾ।
ਗੁਰਮੀਤ ਸਿੰਘ, ਨੰਬਰ ਬੋਲਿਓ ਤੁਹਾਡਾ ਉਧਰ। ਉਧਰ ਨੂੰ ਝਾਕ ਪਰੇ ਨੂੰ।
ਬਾਈ
ਉਧਰ ਜਾ ਕੇ ਪੱਲੀ ਲੈਂਦੀ।
62805
ਉਹ ਪੱਲੀ ਮੈਂ
62805
97699।
9699।
97699 ਇਸ ਨੰਬਰ।
ਫਰਕ ਕਰਦਾ ਤਾਂ ਗੁਰਮੀਤ ਸਿੰਘ ਨਾਲ,
ਗੁਰਮੀਤ ਸਿੰਘ ਉਰਫ
ਕੰਮ ਪਾ ਗਿਆ
ਮੰਡੀ ਉਹਨਾਂ।
ਫੀਟਰ, ਮੰਡੀ ਓਨਰ, ਹਰੀਕੇ ਕਲਾ ਪਿੰਡ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਧੌਣ ਬਣਾ ਹੀ ਲੈਣੀ ਅਸੀਂ ਤਾਂ ਜਦੋਂ ਕਿਸੇ ਨਾ ਕਿਸੇ ਤੋਂ। ਚੱਲ ਗਏ।
ਤੇ ਆਹ ਬੱਕਰਾ ਬਾਈ ਜੀ ਵਿਕਾਊ ਉਹਨਾਂ ਕੋਲੇ, ਬਹੁਤ ਵਧੀਆ ਬਰੀਡਰ, ਪੂਰਾ ਰਾਜੀ ਪਲਿਆ ਤੇ ਮੂੰਹ ਚਾਰ ਦੰਦ ਆ, 6 ਦੰਦ ਮੂੰਹ, ਨਵਾਂ ਬੱਚਾ, ਬਹੁਤ ਹੀ ਚੰਗਾ ਰਿਜ਼ਲਟ।
ਵੀ ਜ਼ਿਆਦੇ ਆ ਥੋੜਾ ਜਿਹਾ ਭਾਅ
ਲਓ ਵੀ ਮਿੱਤਰੋ, ਆ ਹਰੀਕੇ ਕਲਾ ਵਿਖੇ ਅੰਕਲ ਜੋੜਾ ਲੈ ਕੇ ਆਇਆ ਬੱਕਰੀਆਂ ਦਾ।
ਯਾਰ ਭਾ ਤਾਂ ਵੇਖ ਆਪਣੇ ਸਾਰੇ ਭਰਾ
ਸਰਪੰਚ ਨੂੰ ਦਵਾਉਣੀ ਹੈ।
ਤੇ ਆਪਾਂ ਪਹਿਲਾਂ ਗੱਲਬਾਤ ਕਰਦੇ ਆਂ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਕਿਹੜਾ ਪਿੰਡ ਆ ਜੀ ਆਪਣਾ?
ਹਰੀਕੇ ਕਲਾਂ।
ਹਰੀਕੇ ਕਲਾ। ਕੀ ਨਾਂ ਜੀ ਆਪਣਾ?
ਪਾਲ ਸਿੰਘ।
ਪਾਲ ਸਿੰਘ। ਤੇ ਕਿੰਨੇ ਨਾਗ ਲਏ ਆ ਜੀ ਅੱਜ?
5।
ਪੰਜ ਨਾਗ। ਤੇ ਮੈਂ ਦੋ ਹੀ ਦੱਸੀ ਜਾਣਾ। ਆਹ ਪੱਠ ਵਿਕਾਊ ਆ, ਇਹਦਾ ਸੌਦਾ ਹੁੰਦਾ।
ਉਹ
ਤੇ ਕੀ ਮੁੱਲ ਮੰਗਿਆ ਜੀ?
ਮੈਂ ਤਾਂ 10 ਮੰਗਿਆ ਸੀ, ਮੈਂ ਆਖਿਆ ਵੀ 8 ਚ ਲੈ ਜਾ।
2000 ਛੱਡਤਾ ਆਪਦੀ ਆਪ ਹੀ।
ਆਪਦੇ ਆਪਦੇ ਸੌਦਾ ਨਹੀਂ ਕੀਤਾ,
ਛੱਡਤਾ ਆਪਦੇ ਆਪ।
ਹਾਂ, ਤੇ ਬਾਜਵਾ ਸਾਹਿਬ ਹਰ ਬੁੱਧਵਾਰ ਮੰਡੀ ਲਾਉਂਦੇ ਆ ਪਿੰਡ ਸੇਢੇ ਵਾਲਾ ਜੈਤੋ ਦੇ ਨਾਲ, ਤੇ ਇਹ ਸੌਦਾ ਕਰਦੇ ਆ।
ਪਹਿਲਾਂ ਕਰਤਾ ਸੀ ਸਾਡਾ।
ਬਾਜਵਾ ਸਾਹਿਬ ਕੀ ਲਾਇਆ?
ਇਹ ਤਾਂ ਯਾਰ ਥੋੜੇ ਆਂਦਾ।
ਮੈਂ ਤਾਂ ਬਾਬੀ ਦੀ ਖੰਡ ਮਿਸ਼ਰੀ ਛੱਡ ਦੇ ਮੈਂ
ਇਹ ਤਾਂ ਮੈਨੂੰ
ਹਾਂ
ਬਾਬੀ ਕਰ
ਆਂਦਾ 8000 ਦੀਆਂ ਚਾਰ ਢੇਰੀਆਂ ਪਾ ਲਓ, 2000 ਆ।
ਤੁਰ।
ਅੱਛਾ, ਚੱਲ ਫਿਰ ਹੌਲੀ ਹੌਲੀ ਸੌਦਾ ਹੁੰਦਾ ਹੁੰਦਾ, ਇੱਕੇ ਵਾਰੀ ਤਾਂ ਸਾਰਾ ਕੁਝ ਨਹੀਂ ਨਾ ਹੁੰਦਾ।
ਤੁਹਾਡਾ ਵੀ
ਹਾਏ ਹਾਏ,
ਬੱਕਰੀ।
ਹਾਂ ਵੀ ਅੰਕਲ ਹੁਣ ਦੱਸ।
ਆ ਬੱਕਰੀ ਵੀ, ਆ ਬੱਕਰੀ ਵੀ ਸੂਣ ਵਾਲੀ ਹੈ।
ਕੋਈ ਗੱਲ ਨਹੀਂ, ਸੂਣ ਵਾਲੀ ਤੇ ਇਹਨੂੰ ਕੋਈ ਜੁਰਮਾਨਾ ਨਹੀਂ।
ਗਰੰਟੀ ਆਪਣੀ ਵੀ ਜਿਹੜਾ ਬੰਦਾ ਮਰਜ਼ੀ ਲੈ ਜੇ, 2 ਮਹੀਨੇ ਦੀ ਗੱਭਣ, ਠੀਕ ਹੈ।
ਇਹਦਾ ਕੀ ਮੁੱਲ ਰੱਖਿਆ?
ਇਹਦਾ 20,000।
ਠੀਕ ਆ ਜੀ,
ਇਹ ਤਾਂ ਯਾਰ ਆਪਾਂ ਸਰਪੰਚ ਨੂੰ ਨਾ ਗਿਫਟ ਤੌਰ ਤੇ ਦਵਾਉਣੀ ਹੈ।
ਇਹ ਤਾਂ ਆਪਾਂ ਸੌਦਾ ਕਰ ਲੈਨੇ ਆ।
ਦੱਸ ਕਿੰਨੇ ਕਿੰਨੇ ਲਾਈਏ,
ਤੇ ਬਾਜਵਾ ਸਾਹਿਬ ਸਹੀ ਸਹੀ ਗੱਲ ਕਰੋ।
ਨਹੀਂ ਭਾ ਨਾ ਤਾਂ ਹੋ ਜਾਂਦਾ ਕੰਮ
ਆ ਮੈਂ ਤਾਂ ਖੰਡ ਮਿਸ਼ਰੀ ਕਹਿੰਦਾ ਜਿਵੇਂ ਮਰਜ਼ੀ ਕਰਦੇ, ਮੈਂ ਤਾਂ ਪੁੱਛਣਾ ਹੀ।
ਉਧਰੋਂ ਪੱਕੀ ਗੱਲ ਕਰ ਲੈ ਬੱਕਰਾ
ਹਾਂ ਬਾਪੂ, ਹਾਂ ਅੰਕਲ ਤੂੰ ਨੇੜੇ ਹੋ ਯਾਰ, ਤੇਰੇ ਬਿਨਾਂ ਨਹੀਂ ਗੱਲ ਬਣਨੀ, ਮੈਨੂੰ ਦਿਸੀ ਜਾਂਦਾ ਕੰਮ।
ਕਿੰਨੇ ਦੀ ਫੇਰ ਦੇ ਦੀ ਆ ਬੱਕਰੀ ਇਹ ਪਾਠਾ? ਠੀਕ ਗੱਲ ਸਹੀ ਆ।
ਕਿਉਂ ਪੁਰਾਣੇ ਖਿਡਾਰੀ ਪੁਰਾਣੇ ਹੁੰਦੇ ਆ ਯਾਰ।
ਕਿੰਨੇ ਦੀ ਆਪਾਂ ਦੇ ਦਈਏ ਇਹ ਪੱਠ?
ਯਾਰ। ਮੈਂ 8 ਆਖਿਆ ਨਾ,
ਤੂੰ 8 ਹੈ ਕਿ 2 ਵੀ ਛੱਡਤਾ, ਉਹ ਵੀ ਮੈਂ ਕਹਿਤਾ, ਮੈਂ 6 ਵੀ ਕਹਿਤਾ ਮੈਂ ਤਾਂ ਉਹਨਾਂ ਨੂੰ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਉੱਤੇ ਕਰਾਂਗੇ ਸੌਦਾ ਤਾਂ ਆਪਾਂ ਉਹੀ ਉੱਥੇ ਨਹੀਂ ਕਰਾਉਣਾ ਸੌਦਾ ਤਾਂ ਆਪਣਾ।
ਚਲੋ।
ਹਾਂ, ਕਿੰਨੇ ਦਾ ਕਰ ਦਈਏ ਫਿਰ?
ਸਤਨਾਮ ਵਾਹਿਗੁਰੂ ਨਹੀਂ ਕਰਾਉਣਾ।
ਹੁਣ ਤੂੰ ਆਪ ਹੀ ਦੱਸ ਯਾਰ, ਮੈਂ ਨਹੀਂ।
ਤੂੰ ਹੀ ਕਹਿਣਾ ਹੁਣ ਤਾਂ ਵੀ ਇੱਕ ਵਾਰੀ।
ਆ ਕੰਨ ਵੇਖ ਲੈ।
ਹੁਣ ਉਹ ਤਾਂ 2000 ਦੇ
ਆਹ ਕੰਨ ਵੇਖ ਲੈ ਕਿੱਡੇ ਕਿੱਡੇ, ਇਹਦੀ ਬੱਚੀ ਆ ਇਹ ਇਸ ਦੀ ਆ ਵੇ।
ਇਹ ਆਪ ਬੱਕਰੀ ਨਹੀਂ ਦੇਣੀ ਆਪਾਂ।
ਬੱਕਰੀ ਨਹੀਂ ਦੇਣੀ।
ਬੱਕਰੀ ਦੇਣੀ ਕੱਲਿਆ ਉਹਦਾ ਵੀ ਮੈਂ ਕਿਹਾ ਕਿਤੇ ਵਿੱਚ ਬੱਕਰੀ ਦਾ ਵੀ ਨਾਲ ਲਾ ਦੇਣਾ।
ਇਹ ਬੱਕਰੀ ਦਾ ਜਾਇਆ।
ਬੱਕਰੀ ਨਹੀਂ ਬਾਈ ਦੇਣੀ ਅਸੀਂ। ਇਹ ਪੱਟ ਦਾ ਤੁਸੀਂ ਕਈ ਵਿੱਚ ਆਖੋ ਵੀ 8 ਚ ਬੱਕਰੀ
ਹਾਂ, ਦੱਸੀ।
ਤੂੰ ਮੇਰੀ ਗੱਲ ਨਹੀਂ ਸੁਣ।
ਸਣੇ ਦਿੰਦੇ ਆ ਅਸੀਂ ਉਹ ਨਹੀਂ।
ਇਹ ਇਹਦਾ ਜਾਇਆ ਇਹਦਾ ਇਸ ਦਾ।
ਸਹੀ ਸਹੀ, ਚੱਲ ਕੋਈ ਨਹੀਂ, ਕੋਈ ਨਹੀਂ,
ਇਹਦੀ ਹੈ। ਹਾਂ, ਕਿੰਨੇ ਦੀ ਹੁਣ ਪੱਠ ਵੇਚ ਗਈ ਆਪਾਂ? ਜਮਾ ਇੱਕੋ ਹੀ ਬਸ ਐ ਛੰਡ ਕੇ ਬਸ ਕਹਿ ਦੇ।
ਇੱਕੋ ਹੀ ਮੁਕਾ ਦੇ ਹੁਣ ਢਿੱਡੋਂ।
ਤੂੰ ਦੱਸ ਦੇ ਗਿਆਨੀ, ਗਿਆਨੀ ਤੂੰ ਦੱਸ।
ਤੂੰ ਕਹਿਣਾ ਦੱਸੋ ਵੀ ਤੁਸੀਂ ਵੀ ਪੱਕੀ, ਤੂੰ ਪੱਕਾ ਹੀ ਕਹਿਣਾ।
ਯਾਰ ਉਹਨੇ 10 ਨਹੀਂ ਦੱਸਤਾ ਤੈਨੂੰ, 10 ਤੋਂ ਚੱਲਿਆ ਤੁਸੀਂ ਲਾਉਂਦੇ।
ਇੱਕ ਕਹਿ
ਪੁੱਛਦਾ ਵੀ ਨਹੀਂ ਮੈਂ ਤਾਂ ਸਰਪੰਚ ਤੋਂ 2500 ਦੀ ਪਵਾ ਦੇਣਾ।
2500 ਦੇ ਤੈਨੂੰ 1000 ਦੀ ਦੇ ਦਿੰਦਾ ਜਮਾ।
ਉਹ ਯਾਰ ਅਗਲੇ ਨੇ ਲੈਣ ਵਾਲੇ ਨੇ।
ਮੈਂ ਆਣਾ ਯਾਰ
ਮੈਂ ਹੁਣ ਕੀ ਆਖਾਂ ਤੈਨੂੰ?
ਬਾਹਲਾ ਛੰਡੋ ਨਾ ਯਾਰ।
ਛੱਡ ਤੂੰ ਯਾਰ।
ਸਾਈ ਕੱਢ।
ਬਾਈ ਯਾਰ ਇੱਕ ਗੱਲ ਸੁਣ ਲੈ, ਇਹਨਾਂ ਇਹ 2500 ਮੇਰੇ 3500 ਦੀ ਹੋ ਗਈ ਯਾਰ।
ਉਹ ਨਹੀਂ ਨਹੀਂ, ਐ ਨਹੀਂ ਆਪਾਂ ਕਰਨੀ, ਸਾਈ ਕੱਢ।
ਫਿਰ ਹੋਰ ਕੀ ਆਪਣੇ ਦਾ ਮੁੱਲ ਦਾ ਲਾ ਯਾਰ ਪੱਟ ਦਾ ਯਾਰ।
ਆ ਮੈਂ ਤੈਨੂੰ ਦੱਸਦਾ ਵੀ ਆਪਾਂ ਨੂੰ ਪੈਸਾ ਪੂਸਿਆਂ ਦਾ ਕੋਈ ਚੱਕਰ ਨਹੀਂਗਾ
ਸਰਪੰਚਾ ਤੂੰ ਹੀ ਲਾ। ਉਹ ਨਹੀਂ ਪੈਸੇ ਰੱਖੀ ਯਾਰ, ਤੂੰ ਛੱਡ ਯਾਰ।
ਵੀ ਆਪਾਂ ਨੂੰ ਤਾਂ ਸ਼ੌਂਕ ਦਾ ਤੌਰ ਤੇ ਹੀ ਆ, ਆਪਾਂ ਪੈਸੇ ਪੂਸੇ ਦਾ ਕੋਈ ਚੱਕਰ ਨਹੀਂਗਾ ਆਪਾਂ ਨੂੰ।
ਉਹ ਨਹੀਂ ਨਹੀਂ, ਮੁੱਲ ਲਾਓ ਯਾਰ ਪੱਕਾ, ਐਵੇਂ ਗਲਤ ਕੱਚਾ ਕੰਮ
ਉਹ ਬਾਈ ਯਾਰ
ਆ ਵੇ, ਆ ਗੁੱਟੀਆਂ ਰੁਪਈਆਂ ਦੀਆਂ
ਨਾ ਮੁੱਲ ਪੱਕਾ ਕੱਚਾ ਮੁੱਲ।
ਉਹ ਪੈਸੇ ਪਾ ਜੇ ਬਾਪੂ ਕਰਨੀ ਆਪਾਂ।
ਆ ਪੈਸੇ ਪਾ ਯਾਰ ਤੂੰ ਆ ਜੇਬ ਚ, ਇੱਥੇ ਕੋਈ ਜੇਬ ਚ ਕੱਢ ਲੂਗਾ ਤੇਰੇ?
ਜੇ
ਇੱਥੇ ਇਹੋ ਜਿਹਾ ਕੰਮ ਹੀ ਹੁੰਦਾ ਗਾ। ਆਹੋ
ਬਾਪੂ ਹੋ ਗਿਆ ਗਰਮ ਯਾਰ, ਕੋਈ ਨਹੀਂ।
ਯਾਰ ਆਪਾਂ ਨੂੰ ਕੋਈ ਦਿੱਕਤ ਨਹੀਂ,
ਉਹ ਫੜ ਗਿਆਨੀ, ਗਿਆਨੀ ਉਹਨੂੰ ਫੜੋ।
ਆ ਲੈ 3500 ਕਹਦਾ
ਆਪਾਂ ਨੂੰ ਮੈਂ
ਉਹ ਮੰਡੀ ਆ, ਮੰਡੀ ਦੇ ਵਿੱਚ ਸਾਰਾ ਕੁਝ ਹੀ ਹੁੰਦਾ।
ਇੱਕ ਮਿੰਟ, 3500 ਦੀ ਕਰ ਦਈਏ
ਆਪਾਂ ਨੂੰ ਸ਼ੌਂਕ ਆ ਬਸ।
ਹਾਂ,
ਨਹੀਂ ਬਾਈ ਯਾਰ, ਮੈਂ ਤੈਨੂੰ ਜਿਹੜੀ ਕਹੀ ਤੇ ਗੱਲ ਕਹਿ
ਫਿਰ ਕਿੰਨੇ? ਤੂੰ ਕਹਿ ਵੀ ਕੋਈ ਗੱਲ ਯਾਰ। ਇੱਕ ਮਿੰਟ, ਉਹਨੇ 2500 ਕਹਿਤਾ, ਮੈਂ ਵੀ ਗੁੱਸਾ ਕੀਤਾ, ਮੈਂ ਤੈਨੂੰ 3500 ਕਹਿਤਾ। ਤੂੰ ਹੁਣ ਕਹਿ ਕੇ ਮੋੜ ਜਾਂਦਾ ਉਹਨਾਂ ਨੂੰ ਵੀ ਨਹੀਂ ਦੇਣਾਂਗੇ।
1000 ਪਾਤਾ ਇਹਨੇ ਇੱਕੇ ਵਾਰੀ ਚ।
ਗਿਆਨੀ ਆਪਾਂ ਨੂੰ ਆਵੇ ਮੈਂ ਤੇਰੇ ਪੈਰੀ ਹੱਥ।
ਕਹਿ ਕੇ ਮੋੜ ਹੁਣ ਇੱਕ ਵਾਰੀ ਕਹਿ ਤਾਂ ਦੇ। ਲਾ, ਉਹ ਜਾ ਯਾਰ ਇੱਕ ਤਾਂ
ਇਹਨੂੰ 8000 ਕਹਿਦਾ, 10 ਮੰਗਿਆ ਸੀ, 8 2000 ਮੈਂ ਕਿਹਾ ਵੀ ਛੱਡ ਇਹਨੂੰ।
ਉਹ ਯਾਰ ਐ ਤਾਂ ਤੂੰ 50 ਮੰਗ ਲਾ ਤੂੰ, ਇਹਦਾ ਇਹ ਚ ਕੀ ਆ? ਲੈ ਲੈ ਭਾ ਜਾਇਜ਼ ਕਰ।
3500 ਕਹਤਾ ਤੂੰ, ਅਸੀਂ ਭੱਜਦੇ ਨਹੀਂ ਯਾਰ ਜਮਾਨ।
ਲੈ ਲਓ ਲੈ ਲਓ ਲਓ। ਕੋਈ ਚੱਕਰ ਨਹੀਂ, ਆਪਾਂ ਨੂੰ ਪੈਸੇ ਪੂਸੇ ਦਾ ਕੋਈ ਚੱਕਰ ਨਹੀਂ ਆ।
ਸਮਝਾ ਮਾੜਾ ਜਿਹਾ।
ਨਵੀਂ ਮੰਡੀ ਤੇ ਅਗਲਾ ਸੌਦਾ ਕਰਦਾ।
ਚਲ ਇਹ ਕਿਹਾ ਤੂੰ
ਪਾਸੇ ਨੂੰ ਯਾਰ ਆਪਾਂ ਨੂੰ
ਹਾਂ ਨਹੀਂ, ਪਾਸੇ ਪਾਸੇ ਸੌਦਾ।
ਇਹ ਸੌਦਾ ਕਰਾ ਕਰਾ ਲਾ ਕੇ ਆਇਆ ਯਾਰ, ਸੌਦਾ ਨਹੀਂ ਆ ਤੇਰਾ
ਖਾਲਸਾ ਜੀ ਕੀ ਰਹਿ ਕਰਕੇ ਆਏ ਆ ਹੁਣ?
ਰਹਿ ਤਾਂ ਯਾਰ ਇਹਨਾਂ ਨਾਲ ਆ, ਬਾਈਆਂ ਨਾਲੇ ਪੱਕੇ ਧਿਆਨ ਜੀ ਨਾਲ ਮੰਗਣ ਹੈ ਵੀ ਪੱਕੇ ਪੱਕੇ ਧਿਆਨ ਨਾਲ ਕਹਿੰਦੇ ਆਪਾਂ ਦੂਜਾ ਬੱਕਰੀ ਥੋੜਾ ਸੌਦਾ ਕਰਾ ਦਿੰਦੇ ਆ।
ਕਰੋ ਜੀ ਰਹਿ, ਨੇੜੇ ਹੋ ਜਾਓ ਉਧਰ।
ਕੋਈ ਪੱਕੇ ਧਿਆਨ ਨਾਲ ਤੁਸੀਂ ਕਹੋ ਵੀ ਅਸੀਂ ਇੰਨੇ ਹੀ ਲੈਂਦੇ ਆ। ਲਾਉਣ ਦਾ ਤੁਸੀਂ 500 ਕਹਿ ਦਿਓ, ਇਹ ਜਗ੍ਹਾ ਮੇਲਾ ਗੁੱਸਾ ਕੋਈ ਇਹ ਚੀਜ਼ ਦਾ ਕੋਈ ਗੁੱਸਾ ਨਹੀਂਗਾ ਸਾਨੂੰ। ਮੈਂ ਦਾ ਦੂਜਾ ਮੈਂ ਲੱਖ ਦੀ ਹੁੰਦੀ ਆ, ਸਾਨੂੰ ਅਗਲਾ 40 ਲਾਂ ਦਾ, ਅਸੀਂ 40 ਲਾਂ ਦੇ ਮੈਂ ਤਾਂ ਸਾਨੂੰ ਅਸੀਂ ਮੈਂ ਲੈਂਦੇ ਆ, ਅਸੀਂ ਵੀ 40 ਕਹਿੰਦੇ ਅਗਲੇ ਮਾਲਕ ਨੂੰ ਕੀ ਕਰੀਏ ਉਹਨਾਂ।
ਗੱਲ ਪਤਾ ਕੀ ਆ ਵੀ ਕੋਈ 5-400 ਉਹਨੇ ਵੀ ਕਮਾਈ ਕਰਨੀ, ਤੂੰ ਵੀ ਵਪਾਰੀ ਬੰਦਾ, ਠੀਕ ਆ ਨਾ? ਕਮਾਈ ਉਹਨੇ ਵੀ ਕਰਨੀ ਆ, ਉਹ ਵੀ ਆਪਦਾ ਕਮਾਈ ਹਿਸਾਬ ਨਾਲ ਕਰੇ ਤੇ ਸੌਦਾ ਹੋ ਜਾਣਾ।
ਹਾਂ ਬਸ ਤੇਰੇ ਤੇ ਆਖਰੀ ਤੂੰ ਦੱਸ ਦੇ ਵੀ ਇੰਨੇ ਕਰਦੇ ਜਾਂ ਤੇਰੇ ਤੇ ਰਹਿ ਗਈ ਫਿਰ ਲੈ ਫਿਰ
ਨਹੀਂ, ਮੈਂ ਤਾਂ ਵੀਡੀਓ ਬਣਾਉਣ ਵਾਲਾ ਹੀ ਆ।
ਸਰਪੰਚਾ ਦੱਸੋ ਵੀ।
ਹਾਂ ਬਈ ਦੱਸ ਵੀ ਖੰਡ ਮਿਸ਼ਰੀ।
ਲੈ ਵੀ ਹੁਣ ਤੇ ਇਹਦੇ ਤੇ ਰਹਿ ਗਿਆ ਕੰਮ ਤਾਂ।
ਬੋਲ ਬਈ ਵਾਲਿਆ ਦੱਸ।
ਉਹ ਯਾਰ ਐਵੇਂ ਦਾ ਕਰ ਕੁਰ ਦਿਆਂਗੇ ਧੱਕੇ ਨਾਲ ਯਾਰ।
ਹੁਣ ਉਹ ਫਿੱਟ ਨਹੀਂ ਲੱਗਿਆ 3500।
ਨਹੀਂ, ਹੁਣ 3500 ਰੁਪਏ ਜੋ ਕੀ ਆਂਦਾ।
ਉਹ ਆਦੀ ਦੇ ਯਾਰ ਕਾਹਦੀ ਦੇਣੀ
ਨਹੀਂ ਦਿੰਦਾ 35 ਦੀ ਤਾਂ ਨਹੀਂ ਦਿੰਦਾ।
ਹਾਂ,
ਲਿਖਾਈ ਮੈਂ
ਚੱਲ ਲਿਖਾਈ ਕਰਾ ਦੇਣਾ, ਸੁੱਕਾ ਪੱਕਾ ਰੱਖ ਲਓ।
ਲਿਖਾਈ ਕਰਾ ਦਿੰਨੇ ਆਪਾਂ ਇਹਨਾਂ ਤੋਂ।
ਇਹ ਤਾਂ ਪਹਿਲੇ ਮੰਡੀ ਸੱਤ
ਖੰਮਾਂ ਦੀ ਤਾਂ ਕਰ ਦੂੰ ਜ਼ੋਰ ਲਾ ਕੇ, ਉਹ ਤਾਂ ਵੱਧ ਆਂਦਾ।
ਕੰਮ ਅਸਦੀ ਤਾਂ ਗਾਂ ਵਿਕਣੀ ਆ ਇਹ, ਉਹ ਵੀ ਪਤਾ ਨਹੀਂ ਕੀ ਕੁਛ ਹੋ ਕੇ ਵਿਕਣੀ ਆ।
ਲਿਖਾਈ ਕਰਾ ਦਿਆਂਗੇ।
ਹਾਂ, ਨਾ ਨਾ ਨਾ, ਯਾਰ ਇੱਕ ਤਾਂ ਲਾਈ ਫਿਰਦਾ ਪਤੰਦਰ ਯਾਰ, ਕੀ ਆਪਾਂ ਸੌਦਾ ਬਣਾ
ਇੰਨੀ ਵਾਟੋ ਚੱਲ ਕੇ ਆਇਆ, ਅਗਲੇ ਨੂੰ ਕਿਰਾਇਆ ਵੀ ਪੈਣਾ। ਆ ਫਸ ਹੂੰ
ਬੰਦੇ ਆ। ਚੱਲ ਹੈਗੇ ਬੰਦੇ ਸਾਰੇ ਆਪਦੇ ਹੋਵੇ, ਆਂਦੇ ਵੀ ਕਰਾ ਦੇ ਸੌਦਾ। ਆ ਬੰਦੇ ਬਰਾੜੇ ਕੇ ਸਾਰੇ ਆਪਦੇ ਬੰਦੇ ਆਂਦੇ ਵੀ ਕਰਾ ਦੇ ਤੂੰ।
ਉਹ ਕੁਛ ਨਹੀਂ ਹੁੰਦਾ ਹੁੰਦਾ, ਸਗੋਂ ਦਿਮਾਗ ਤੇਜ਼ ਹੋ ਜਾਂਦਾ ਬੰਦੇ ਦਾ, ਮਾੜੀ ਮੋਟੀ ਇੰਨੀ ਕੁ ਚੱਲ ਜੇ ਤਾਂ ਅੰਦਰ।
ਚਲੋ ਦੱਸੋ ਕੋਈ ਪੱਕੇ ਧਿਆਨ ਨਾਲ ਦੱਸੋ ਵੀ ਇੰਨੇ ਦੀ ਕਰਦੇ ਆ ਅਸੀਂ।
ਜਾਂ 4 ਦੀ ਹੋ ਗਈ, ਲਿਖਾਈ ਕਰਾ ਦੇਵੇ ਉਹ।
ਬਸ ਠੀਕ ਹੈ ਯਾਰ, ਜਮਾ ਸਹੀ
ਬਸ ਮੈਂ ਤਾਂ
ਪੁੱਟੋ ਪੁੱਛ ਵੀ
ਫੈਸਲਾ।
ਮੈਂ
4000 ਦੇ ਆਂਦੇ ਬਈ।
ਲਿਖਾਈ ਉਹਨੂੰ ਕਿ ਤੈਨੂੰ ਪਊਗੀ ਤੂੰ।
ਹਾਂ, ਸਹੀ ਗੱਲ ਆ ਯਾਰ, ਤੂੰ ਮੇਰੇ ਕਰਤੀ
ਚਲੋ ਉਹ ਤਾਂ ਕੋਈ ਨਹੀਂ ਹੋਗੀ ਤਾਂ ਗੱਲ ਕਰ ਲੈਂਦੇ ਆ ਇੱਕ ਮਿੰਟ।
ਅਸੀਂ ਤਾਂ ਨੇੜੇ ਕਰਨ ਦੀ ਕੋਸ਼ਿਸ਼ ਕਰਦੇ ਆਂ।
ਓਏ ਆ ਸੌਦਾ ਤਾਂ ਹੋਵੇ
ਹਾਂ ਵੀ ਸੌਦਾ ਹੋਵੇ।
ਮੰਡੀ ਚੱਲੇ 5-7 ਸੌਦੇ ਹੋਣ ਬਜਾਏ ਯਾਰ
ਬਸ।
ਹਾਂ,
ਮੰਡੀ ਲੱਗੇ ਆਪਾਂ ਤਾਂ ਇਹ ਗੱਲ ਮਾਰੇ ਕਹਿੰਦੇ ਆ।
ਹਾਂ ਬਸ ਹਾਂ, ਅੱਜ ਤੇ ਹੁਣ ਨਾ ਚਾਹ ਪਾਣੀ ਦਾ ਹੀ ਟਾਈਮ ਪੂਰਾ ਹੋਣਾ ਉਹਨਾਂ
ਅਸੀਂ ਤਾਂ ਇਹ ਗੱਲ ਨੂੰ ਲੈਨੇ।
ਮੈਂ ਤਾਂ ਆਪ ਖੁਦ ਮੰਡੀ ਲਾਉਣਾ, ਮੈਂ ਰੋਜ਼ ਟਾਈਮ
ਦਾ ਵੀ ਆਪਾਂ ਕਹੀਏ ਵੀ ਕਮਾਈ ਉਹ ਕੋਈ ਵੀ ਰੁਪਈਏ ਦੀ ਕਮਾਈ,
ਬਿਲਕੁਲ ਬਿਲਕੁਲ ਬਿਲਕੁਲ।
ਕੀ ਆਪਾਂ ਨੂੰ
ਵੀ ਚੱਲ ਆਏ ਆ ਤਾਂ ਕੋਈ ਸੌਦਾ ਕਰ ਲਈਏ।
ਖੰਡ ਦੁੱਧ ਮੁੱਲ ਆ ਸਾਰਾ ਕੁਝ ਲਿਆਉਣਾ।
ਨਹੀਂ ਆਪਾਂ ਤਾਂ ਹੀ ਆਏ ਆ।
ਵਿਆਹ ਖਾ ਸੱਦ ਕੇ ਪਾਲ ਨੂੰ ਬਾਈ, ਪਾਲ ਅੰਕਲ,
ਪਾਲ ਆ ਕੇ ਉਰੇ ਪੁੱਟੋ ਪੁੱਟੋ ਬਾਅਦ
ਪੱਠ ਵੇਚਤੀ ਤੇਰੀ,
ਹੁਣ ਪੁੱਟੋ ਕਿੰਨਾ ਦੀ ਪੁੱਟੋ ਆ ਤੂੰ ਉਰੇ ਆ ਯਾਰ ਪੁੱਟੋ ਤੂੰ ਵੀ।
ਪੱਠ ਵੇਚਤੀ ਤੇਰੀ।
ਉਹ ਕੀ ਕਰ ਦਈਏ?
ਕਿੰਨੇ ਦੀ
ਉਹ ਆਏ 200 ਘੱਟ 4000 ਰੁਪਈਆ ਆਂਦੇ ਆ ਬਈ।
ਬਾਈ ਯਾਰ? ਆਵੇ ਮੇਰੇ ਬੱਧੇ ਹੱਥ ਗਿਆਨੀ ਜੀ, ਮੈਂ
ਮੈਂ ਤਾਂ ਹੁਣ ਮੈਂ ਵੀ ਤੇਥੋਂ ਲੈਣਾ ਨਹੀਂ ਕੋਈ, ਮੈਂ ਤਾਂ ਤੁਹਾਡਾ ਸੌਦਾ ਕਰਾਉਣਾ। ਓਏ ਅਸੀਂ ਮੈਂ ਤੁਰੇ ਜਾਂਦੇ ਉਹੀ ਕਹਿ ਜਾਂਦੇ ਆ, ਊਂ ਕਹਿ ਕੇ ਤੈਨੂੰ
ਕਹਿੰਦਾ ਮੈਂ ਇਹਦੇ ਘਰੇ ਬੰਨ ਜੂਗਾ।
ਉਹ 13 ਕਿਹਾ ਮੈਂ ਤਾਂ, ਤੂੰ ਕੀ ਕਹਤਾ ਹੋਣਾ?
ਆ ਤੂੰ ਕੁਛ ਕਹੀ ਆਪਣਾ ਸਾਡੇ ਨੂੰ ਤਾਂ 14 ਕਹਿ ਤਾਗਾ।
ਜਾਂ ਹੋ ਗਈ 14 ਦੀ।
ਚੱਲ ਹੋ ਗਈ 14 ਦੀ ਬਸ ਠੀਕ ਆ। ਪੁੱਟੋ ਓਏ ਨਾ ਪੁੱਟੋ ਹੁਣ ਕਿੱਧਰ ਗਿਆ ਤੂੰ ਯਾਰ?
ਓ ਬਾਈ ਜੀ, ਕਦੇ ਸੌਦਾ ਕਰਦਿਆਂ ਦੇ ਵਿੱਚ ਕੋਈ ਬੋਲਿਆ? ਵਪਾਰ ਦਾ ਕੰਮ ਕਰਦਾ, ਇਹ ਕੰਮ ਨਾ ਕਰ ਮੇਰਾ ਬਾਈ, ਤੂੰ ਮੁੜ ਕੇ ਤੈਨੂੰ ਮੈਂ ਲੈ ਕੇ ਦਊਂਗਾ।
ਵੇ ਲਾਲਾ
ਇੱਕ ਮਿੰਟ ਪਾਸੇ ਹੋ।
ਲੈ ਜਾ ਲੈ ਜਾ ਤੂੰ ਬੱਕਰੀ ਲੈ ਆ।
ਸਾਰੇ ਕੱਲੂ ਸੋਧੀ ਫਿਰਦੇ ਆ ਇੱਥੇ ਤਾਂ, ਸਾਰੇ ਕੱਲੂ ਸੋਧੀ ਫਿਰਦੇ ਆ ਸਾਰੇ ਇੱਥੇ, ਸਾਰਾ ਸਾਰਾ ਪਿੰਡ ਹੀ ਤੈਨੂੰ ਪਤਾ, ਸਾਡਾ ਪਿੰਡ ਮਿੱਤਰਾਂ ਨਾਲ ਆਈ ਇੱਥੇ।
ਮੇਰੀ 14 ਦੀ ਹੁਣ ਇੱਕ ਤੇ ਇੱਕ
ਹਾਂ, ਸਾਰਿਆਂ ਦਾ ਕੱਲੂ ਸੋਧਦੇ ਅੱਜ ਦਾ,
ਬਾਬੇ ਨਾਨਕ ਦੀ ਕਿਰਪਾ ਚਾਹੀਦੀ ਆ।
ਹਾਂ
ਸਾਰਿਆਂ ਦਾ
14.5 ਦੀ
ਆਹੋ, ਕੱਲੂ ਸੂੜਿਆ
ਸੋਧੀ ਫਿਰਦੇ ਆ।
ਮੇਰੀ ਗੱਲ ਸੁਣੀ, 14.5 ਆਖਿਆ ਨਾ ਤੂੰ?
14 ਆਖਿਆ।
ਬੱਕਰੀ ਲੈ ਜਾ, ਰੁਪਈਆ ਇੱਕ ਨਾ ਦੇ, 2 ਮਹੀਨੇ ਨੂੰ ਦੇ ਦੀ ਮੈਨੂੰ।
ਹੁਣ ਕੀ ਆ, ਕਿਹੜਾ ਲੈਂਦਾ ਹੁਣ?
ਹੁਣ ਕਿੰਨੇ ਦੀ ਆਂਦਾ ਹਾਂ ਨਾ ਇਹ?
ਓਏ ਹੁਣ ਠੀਕ ਆ ਯਾਰ, ਉਹਨੂੰ 6 ਮਹੀਨਾ ਤੇ ਨਗਦ ਰੁਪਈਏ ਦਿੰਦੇ ਹੁਣ ਤੈਨੂੰ ਅਸੀਂ ਤਾਂ।
ਮੈਂ 20,000 ਰੁਪਈਆ ਆਖਿਆ,
ਲੈ ਫੜ ਲਾ ਪੁੱਟੋ ਕਰਾ ਯਾਰ ਫੜ।
ਮੈਂ ਨਗਦਾਂ ਨੁਗਦਾਂ ਦਾ ਕੋਈ ਚੱਕਰ ਨਹੀਂ ਯਾਰ, ਪੈਸੇ
ਲੈਂਦਾ ਕੌਣ ਆ?
ਫਰਕ ਨੂੰ ਤਾਂ ਉਹਨੂੰ ਹੀ ਹੁਣ ਆਪਾਂ ਕਹੀਏ ਕੀ ਪਤਾ ਇਹਨਾਂ ਗੱਲਾਂ ਦਾ, ਫਰਕ ਤਾਂ ਕੋਈ ਨਹੀਂ ਹੁਣ ਤਾਂ ਮਨ ਦਾ ਫਰਕ ਆ।
ਹੁਣ ਤੇ 14.5 ਨਹੀਂ ਸਾਡਾ ਵੀ ਕਰਦੇ ਆ।
ਮਿੰਟਾਂ ਜੀ ਤਾਂ ਚੱਕਦਾ, ਮੈਂ ਤਾਂ
ਆ ਚੱਕ ਯਾਰ ਲੈ ਫੜ
ਨਹੀਂ
13 ਦੀ ਮੰਗੀ ਸੀ।
ਆ ਲੈ ਤੇਰਾ
ਭਰਾਵਾ, ਬੱਕਰੀ ਆਂਡੇ ਦਿੰਦੀ ਆ।
ਆ ਲੈ ਵੀ ਪੁੱਟੋ, ਮੇਰੀ ਗੱਲ ਤਾਂ 3500 ਦਾ ਕਰਾ, 14.5 ਦੀ ਕਰਤੀ ਆ ਚੱਕ।
ਨਹੀਂ
ਬਾ ਹੋ ਗਈ ਹੁਣ ਤਾਂ ਲਿਖਾ ਉੱਤੇ ਇੱਕ ਅੱਧੀ ਦਾ ਲਿਖਾ ਲਾ ਯਾਰ।
ਮੇਰਾ ਭਰਾਵਾ
ਮੈਂ ਕਿਹਾ
ਜਾ ਫੜ ਫੜ, ਹੋ ਗਈ।
ਆ ਮੇਰਾ ਗਲਾ ਕਰ ਓ
500 ਮੈਨੂੰ ਪੈਸੇ
ਉਹ ਬਹੁਤ ਆ ਯਾਰ,
ਓ ਯਾਰ ਪੁੱਟੋ ਹੁਣ।
ਨਹੀਂ ਤਾਂ ਯਾਰ
ਉਹ ਬਹੁਤ ਆ, ਮੰਨ ਜਾ।
ਉਹ ਨਹੀਂ ਯਾਰ, ਸਭ ਪੱਕੀ ਬੱਕਰੀ ਆ
ਠੀਕ
ਤੂੰ ਗੁੱਸੇ ਹੋਏਗਾ
ਯਾਰ। ਉਹ ਨਹੀਂ ਯਾਰ,
ਨਹੀਂ ਹੁੰਦਾ, ਨਹੀਂ ਹੁੰਦਾ। ਇਹਦਾ ਮੰਡੀ ਵਧਾਉਣੀ ਆਪਾਂ, ਸਾਨੂੰ ਸੱਦਿਆ ਨਹੀਂ ਯਾਰ, ਇਹ ਕਿਉਂ ਕਰਦਾ ਯਾਰ ਬਾਬਾ।
ਉਹ ਸੌਦਾ ਹੋਈ ਜਾਂਦਾ ਹੈ ਮੰਡੀ 'ਚ।
ਹਾਂ ਹੁਣ ਸੌਦਾ ਹੁੰਦਾ ਤਾਂ ਹੁਣ
ਹਾਂ, ਨਾ ਨਾ
ਭਾਈ ਯਾਰ।
ਛੱਡ ਪੁੱਟੋ, ਆ ਪੁੱਟੋ ਕਹਿ ਯਾਰ ਹੁਣ ਤੂੰ ਆ ਕੇ ਜ਼ੋਰ ਵਾਲਾ ਯਾਰ।
ਇੱਕ ਤਾਂ ਨਾ ਬੋਲਦੇ ਨਹੀਂ, ਨਾਲ ਦੀ ਨਾਲ ਨਿਬੇੜਦੇ ਨਹੀਂ ਕੰਮ।
ਲਿਖ ਲਿਖਾਈ ਉਹਦੀ, ਲਿਖ ਲਿਖਾਈ ਉਹਦੀ ਹੋ ਗਈ, ਲਿਖ ਲਿਖਾਈ ਉਹਦੀ ਹੋ ਗਈ, ਬਸ ਛੱਡ ਦੇ, ਜਾਂ ਛੱਡ ਦੇ,
ਲਿਖਾਈ ਉਹ ਕਰਾ ਦੂਗਾ ਬਸ, ਆ ਜਾ, ਲਿਖਾਈ ਉਹ ਕਰਾ ਦੂਗਾ ਬਸ।
ਭਾਈ ਯਾਰ
ਓਏ ਆ ਜਾ, ਉਹ
ਉਹ ਛੱਡ ਲੈ ਹੁਣ।
ਭਾਈ ਯਾਰ 500
ਲਿਖਾਈ ਉਹ ਕਰਾ ਦੂਗਾ।
ਹੁਣ ਕੀ ਹੋ ਗਿਆ?
ਕੀ ਹੁਣ 14.5 ਦੇ ਕਹਿਤਾ ਹੁਣ ਤਾਂ 14.5 ਹੀ ਕਹਿਤਾ।
ਕੱਲੂ ਸੂੜਿਆ ਹਜੇ ਨਹੀਂ ਸੂਤ ਆਇਆ ਹੈ।
ਸਾਡੇ ਦੋ ਲਗਾਈ ਦਾ ਲਿਖਾਈ
ਜਾ ਲਿਖਾਈ ਅਸੀਂ ਕਰਾ ਦਾਂਗੇ ਯਾਰ।
ਆ ਲੈ ਯਾਰ, ਫੜ, ਉਹਦੇ ਫੜਾ, ਆ ਫੜ, ਆ ਲੈ ਪੁੱਤ ਫੜ। ਆ ਮੇਰੇ ਗੱਲ ਤੈਨੂੰ ਦੱਸਦਾ, ਆ ਛੱਡਦਾ ਤੇਰੀ ਬੱਕਰੀ ਆਈ ਭੱਜ ਕੇ ਨਹੀਂ ਜਾਂਦੇ।
ਉਹਦੇ ਨਹੀਂ ਤੇ ਇੱਥੋਂ ਯਾਰ ਬਾਬਾ ਐ ਨਾ ਕਰ,
ਤੇਰਾ ਨਹੀਂ, ਤੇਰਾ ਮਨ ਹੋਇਆ ਦੇ ਦੀ, ਨਹੀਂ ਨਾ ਦੀ।
ਉਹਦੇ ਨਹੀਂ।
14.5 ਦਾ ਹੀ ਹੋ ਗਿਆ, ਲਿਖਾਈ ਕਰਦਾ ਪੁਰਦਾ ਲੈ ਲਈ ਤੂੰ।
ਲੈ ਆ ਲੈ ਉਹ ਨਹੀਂ ਬੱਕਰੀ ਉੱਥੇ ਫੇਰ ਆ ਲੈ ਇਧਰ ਆ ਪੁੱਟੋ,
ਉੱਥੇ ਕਰ ਲਾ ਬੱਕਰੀ, ਸੌਦਾ ਹੋਇਆ ਤਾਂ ਲੈ ਜੀ ਤੇ ਨਹੀਂ
ਇੱਥੇ ਕਰ ਲੈਨੇ ਸੌਦਾ।
ਆ ਤੁਹਾਡੇ ਕੋਲੇ। ਆ ਲੈ ਫੜ, ਆ ਫੜ, ਆ ਫੜ, ਆ ਫੜ।
14.5।
ਮੇਰੀ ਗੱਲ ਸੁਣ, ਆ ਬਾਈ ਛੱਡ ਜਾਓ ਉਹਨਾਂ ਨੂੰ ਤੈਨੂੰ 15 ਦੀ ਹੋ ਗਈ,
ਹਾਂ।
ਲਾ ਓ ਲੈ
ਛੱਡ। ਲੈ ਹੁਣ ਦੱਸ ਦੇ ਕੀ ਕਸਰ ਆ, ਕੀ ਕਸਰ ਆ ਹੁਣ ਦੱਸ ਦੇ।
ਚੱਕੀ ਤੁਰੇ ਉਹਦੇ ਪਤੰਦਰ। ਓ ਮਾੜੀ ਮੋਟੀ ਸੀ ਵੀ ਕਰ ਲੋ ਯਾਰ।
ਹਾਂ,
ਸਰਕਾਰ ਕਿੱਥੇ ਆ ਉਹ?
ਬੱਕਰੀ ਬਾਈ
ਓ ਬਾਈ ਸਾਈਡ ਤੇ,
ਉਹ ਪੱਤਰਕਾਰੀ
ਦੋ ਪੈਸੇ ਲਾ ਕੇ
ਸਾਈਡ ਤੇ, ਸਾਈਡ ਤੇ ਰੋ ਮਾੜੇ ਜਿਹੇ, ਮਾੜੇ ਜਿਹੇ।
ਆ ਹੋ ਗਈ ਆ। ਲੈ ਯਾਰ, ਨਹੀਂ ਤਾਂ ਨਹੀਂ ਯਾਰ।
ਕੀ ਗੱਲ ਯਾਰ, ਹੁਣ ਵੇਖ ਪੈਸੇ ਕੱਚੇ ਲਾਏ ਆ,
ਓਏ ਬੜਾ ਪਰੇ ਯਾਰ, ਫੜ ਪੁੱਟੋ ਤੂੰ ਹੁਣ ਆ ਜਾ,
ਇਹ
ਕੱਚੇ ਲਾਏ ਪੈਸੇ, ਖਾਲਸਾ ਦੱਸਦੀ ਹੁਣ।
ਛੱਡ ਦੇ ਯਾਰ ਹੁਣ। ਓਏ ਨਾ ਬਣੇ, ਛੱਡ ਯਾਰ ਤੂੰ ਪਰੇ ਛੱਡ ਯਾਰ। ਉਹ ਸੌਦਾ ਮਸਾ ਹੋਇਆ ਯਾਰ, ਉਹ ਮਸਾ ਸੌਦਾ ਹੋਇਆ।
ਬਾਈ ਯਾਰ ਗਿਆਨੀ
ਕੁਕੜੀ ਆਂਡੇ ਦਿੰਦੀ ਆ ਤੇਰੀ ਉਹ ਬੱਕਰੀ।
ਪੈਸੇ ਗਿਣ ਪੈਸੇ, ਨਹੀਂ ਆਂਡਾ ਤੋੜਾਂਗੇ ਅੱਜ ਜੇਲ੍ਹ 'ਚ,
ਨਹੀਂ ਆ ਇੱਕ ਬਾਈ ਆ ਘੱਟ ਲੈ ਰੁਪਈਏ ਦੱਸ ਦੇ,
ਜੇਲ੍ਹ 'ਚ ਆਂਡਾ ਤੋੜਾਂਗੇ, ਨਹੀਂ ਸੌਦਾ ਕਰ।
15 ਦਾ ਕਰਦਾ ਹੁਣ ਦੱਸ ਦੇ ਵੀ ਘੱਟ ਲਾਇਆ ਤੇਰਾ ਗੁਆਂਢੀ ਬੰਦਾ ਦੱਸ ਦੇ।
ਭਰਾਵਾ ਵੇ ਬੱਕਰੀ ਆਂਦੇ ਦਿੰਦੀ ਸਾਡੀ ਯਾਰ।
ਤਾਈ ਦਾ ਆਖਿਆ ਸੌਦਾ ਹੋ ਗਿਆ।
ਇਹ ਨਹੀਂ
ਉਹ ਛੱਡ ਦੇ ਬਸ
ਓ ਯਾਰ ਖੁੱਲੇ ਹੋ ਜਾਓ ਭਰਾਵੋ ਯਾਰ, ਵੀਡੀਓ ਬਣ ਦਿਓ।
ਮਾੜਾ ਖੁੱਲੇ ਹੀ ਮਾੜਾ ਤੇਰੀ ਕਿਹੜਾ ਖਾਲੀ ਕਰਕੇ
ਆਪਣਾ ਭਰਾਵਾ ਮੈਂ ਕਿਹਾ
ਓ ਯਾਰ ਗੱਬੜ ਖਾਲੀ ਜਦੋਂ ਤੈਨੂੰ ਪੈਸੇ ਦੇ ਦੇਣੇ ਆ।
ਲੈਂਦੇ ਆ। 15 ਦੀ ਹੋ ਗਈ, 15 ਦੀ ਹੋ ਗਈ। ਆ ਤੇਰੇ ਸਾਰੇ ਤੇਰੇ ਪਿੰਡ ਦੇ ਤੇਰੇ ਵੱਲ ਦੇ ਹੋ ਗਏ ਓਏ।
ਓ 20 ਮੰਗੇ 15, ਮੈਂ ਤਾਂ 13 ਨਹੀਂ ਮੰਗਦਾ ਸੀ।
ਆ ਮੁੱਕੀ ਮਾਰਾ ਗੀਜੇ ਤੇ ਆ ਨਾ ਭਾਨੇ ਦਾ ਹੋਇਆ ਤੂੰ।
ਬੱਕਰੀ ਸੂਣ ਵਾਲੀ ਦੱਸ ਦੇ, ਸੂਣ ਵਾਲੀ।
ਸੂਣ ਵਾਲੀ ਆ,
ਗਾਰੰਟੀ ਫੁੱਲ ਆ ਨਾ, ਬਸ ਠੀਕ ਆ ਫਿਰ, ਹੋ ਗਈ ਆ,
ਮੈਂ ਲੈ ਕੇ ਦੇਊਂਗਾ ਯਾਰ, ਜਿੱਥੇ ਮਰਜ਼ੀ ਲਿਖਾ ਲਓ।
ਖਾਲੀ ਖਾਲੀ ਹੋਈ ਬੱਕਰੀ ਤੇ ਇੱਕ ਸੁਣੀ ਚੱਲ ਲੱਗਾ ਤੂੰ ਇੱਕ ਮਿੰਟ।
ਹੋ ਗਈ। ਖਾਲੀ ਹੋਈ ਜੁਰਮਾਨਾ ਵੀ ਪਾਵਾਂਗੇ,
ਇੱਧਰ ਬਾਈ ਪੁੱਟੋ, ਇੱਧਰ ਗੱਲ ਸੁਣ ਲਓ।
ਇਹ ਨਹੀਂ ਪਤਾ ਵੀ ਇਹ ਬੱਕਰੀ ਵੀ
ਬੱਕਰੀ ਗੱਭਣ ਕਰਕੇ ਲੈਂਦੇ ਆ ਤੇ ਇੱਥੋਂ ਬੱਕਰੀ ਹੋਈ ਖਾਲੀ, ਤੇਰੀ ਬੱਕਰੀ ਘਰੇ ਆਊਗੀ, ਪੈਸੇ ਵਾਪਸ ਲੈਣੇ ਆ। ਇੱਥੇ ਦੂਜਾ ਲਿਖਾਈ ਦਾ ਹਾਂ ਵਿਹਾਰੀ ਗੱਲ ਆ।
ਖਰਚਾ ਜਿਹੜਾ ਹੋਊਗਾ ਤੈਨੂੰ ਪਊ।
2000 ਰੁਪਇਆ, 2000 ਰੁਪਇਆ ਨਾਲ ਮੈਂ ਦੇਊਂਗਾ।
ਵਾਹ ਬਾਈ ਵਾਹ, ਚੱਲ ਠੀਕ ਆ,
ਹਾਂ ਠੀਕ ਆ, ਬਸ ਠੀਕ ਆ।
2000 ਇੱਥੇ ਲੈ ਕੇ
ਨਹੀਂ ਵਿਹਾਰੀ ਗੱਲ ਆ, ਗੱਭਣ ਖਾਲੀ ਕਰਕੇ ਤੇ ਖਾਲੀ 10,000 ਦੀ ਬੱਕਰੀ ਆ, ਗੱਭਣ ਕਰਕੇ ਲੈਂਦਾ ਬੰਦਾ।
ਸਹੀ ਆ, ਸਹੀ ਆ, ਸਹੀ ਆ ਫਿਰ। ਚੱਕ ਬਈ, ਠੀਕ ਆ।
ਹਾਂ
ਕਿੰਨਾ? 15 ਦੀ ਨਹੀਂ, 15 ਨਹੀਂ।
ਨਾ ਹੀ ਫਲ ਸਿੱਟੇ। ਇੱਕ ਮਿੰਟ ਮੇਰੀ ਗੱਲ ਸੁਣ, ਸਾਰਾ ਪਿੰਡ ਤੇਰੇ ਮਗਰ ਹੋਇਆ ਫਿਰਦਾ, ਉਹਦੇ ਬੰਦਾ ਮਗਰ ਹੈਗਾ ਕੋਈ ਉਹਦੇ ਮਗਰ?
ਓਏ ਬੱਕਰੀ ਜੇ ਕੱਚੇ ਰੁਪਈਏ ਲਾਏ ਤਾਂ ਦੱਸੋ ਮੈਂ।
ਸਾਰਾ ਪਿੰਡ ਤੇਰੇ ਮਗਰ ਆ। ਛੱਡ ਦੇ ਹੁਣ, ਲੈ ਬੱਕਰੀ ਛੱਡੀ ਮਾੜੀ ਛੱਡੀ, ਇਹ ਭੱਜ ਦੇਣਗੇ ਪਾਸੇ ਛੱਡੀ।
ਨਹੀਂ ਲੈ ਯਾਰ।
ਬਾਈ ਆ ਪੂਰੇ 15,000 ਦੀ ਬੱਕਰੀ ਹੋ ਗਈ ਤੇ ਇਹ ਹਰੀਕੇ ਕਲਾਂ ਮੰਡੀ ਦੇ ਸੌਦਾ ਹੋਇਆ। ਬਹੁਤ ਬਹੁਤ ਧੰਨਵਾਦ। ਲਿਖਾਈ ਕਰਾਓ ਵੀ।